ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ 5ਆਬ ਨਿਊਜ਼ ਦੇ ਨਾਲ। ਕਿਸਾਨੀ ਸੰਘਰਸ਼ ਚੱਲਿਆ, ਉਹਦੇ ਵਿੱਚ ਖੱਟੀਆਂ ਮਿੱਠੀਆਂ ਕਈ ਤਰ੍ਹਾਂ ਦੀਆਂ ਯਾਦਾਂ ਸੀਗੀਆਂ, ਉਹ ਇੱਕ ਇਤਿਹਾਸ ਬਣਿਆ, ਉਹ ਤੇ ਗੱਲ ਅੱਜ ਵੀ ਚੱਲ ਰਹੀ ਹੈ ਵੀ ਜਥੇਬੰਦੀਆਂ ਦੀ ਕੀ ਪ੍ਰਾਪਤੀ ਰਹੀ, ਸਰਕਾਰ ਨੇ ਜਿਹੜਾ ਹੈਗਾ ਪਿਛਾਂਹ ਕਿਉਂ ਹਟੀ ਸਰਕਾਰ, ਇਹ ਸਾਰੀਆਂ ਗੱਲਾਂ ਹੈਗੀਆਂ ਤੇ ਇਹਨਾਂ ਤੋਂ ਜਾਣਕਾਰੀ ਆਪਾਂ ਲਵਾਂਗੇ। ਉਸ ਸਮੇਂ ਦਰਮਿਆਨ ਜਿਹੜਾ ਹੈਗਾ ਰਿਪੋਰਟਿੰਗ ਕੀਤੀ, ਕੀ ਗੱਲਬਾਤ ਵਾਪਰੀ, ਸਾਰੀ ਉਹ ਗੱਲਬਾਤ ਕਰਦੇ ਹਾਂ। ਸਵਾਗਤ ਕਰਦੇ ਹਾਂ ਤੁਹਾਡਾ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਜੀ?
ਚੜ੍ਹਦੀ ਕਲਾ ਜੀ।
ਅੱਛਾ, ਤੁਸੀਂ ਜਦੋਂ ਇਹ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਸ਼ੁਰੂ 'ਚ ਹੀ ਸੀਗੇ ਦਿੱਲੀ, ਉੱਥੇ ਰਿਪੋਰਟਿੰਗ ਕਰਨ ਲੱਗੇ?
ਆਪਾਂ ਜਿਵੇਂ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸੀ ਉਸ ਟਾਈਮ, ਰਿਪੋਰਟਿੰਗ ਕਰਦੇ ਸੀ, ਤੇ ਉੱਥੋਂ ਹੀ ਆਪਾਂ ਜਿਵੇਂ ਕਾਫਲੇ ਸਟਾਰਟ ਹੋਏ, ਇੱਕ ਦਿਨ ਪਹਿਲਾਂ ਕਾਫਲਾ ਚਲਾ ਗਿਆ ਕਿਸਾਨੀ ਅੰਦੋਲਨ ਦਿੱਲੀ ਨੂੰ। ਦੂਜੇ ਕਾਫਲੇ ਦੇ ਵਿੱਚ ਪੰਧੇਰ ਸਾਹਿਬ ਦੀ ਜਿਹੜੀ ਜਥੇਬੰਦੀ ਸੀ, ਤੇ ਉਹ ਕਾਫਲੇ ਨਾਲ ਆਪਾਂ ਵੀ ਕਵਰੇਜ ਕਰਦੇ ਦਿੱਲੀ ਵੱਲ ਨੂੰ ਰਵਾਨਾ ਹੋਏ ਸੀ। ਇਸ ਤਰ੍ਹਾਂ ਜਿਵੇਂ ਕਿ 2 ਦਿਨ ਤੁਸੀਂ ਦੇਖਿਆ ਸ਼ੰਭੂ ਤੇ ਵੀ ਬਹੁਤ ਸਾਰਾ ਮਤਲਬ ਕਿ ਬੰਬ ਗੋਲੇਬਾਰੀ ਜਿਹੜਾ ਚੱਲਿਆ ਸੀ, ਬਹੁਤ ਕੁਛ ਨੁਕਸਾਨ ਵੀ ਹੋਇਆ ਸੀ। ਪਰ ਉਸ ਦੌਰਾਨ ਆਪਾਂ ਦੂਜੇ ਦਿਨ ਹੀ ਆਪਾਂ ਵੀ ਦਿੱਲੀ ਨੂੰ ਚਾਲੇ ਪਾ ਤੇ ਸੀ ਤੇ ਫਿਰ ਜਦੋਂ ਉੱਥੇ ਪਹੁੰਚੇ ਤੇ ਉਸ ਤੋਂ ਬਾਅਦ ਉਹ ਸਮਾਂ ਫਿਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਉੱਥੇ ਹੀ ਆਪਾਂ ਬਿਤਾਇਆ, ਮਤਲਬ ਕਿ ਰਿਪੋਰਟਿੰਗ ਕੀਤੀ।
ਪੂਰਾ ਸਮਾਂ ਉੱਥੇ ਰਹੇ?
ਹਾਂਜੀ।
ਜਿੰਨਾ ਚਿਰ ਬਿੱਲ ਜਿਹੜੇ ਵਾਪਸ ਨਹੀਂ ਹੋਏ।
ਵਾਪਸ, ਹਾਂ, ਬਿੱਲ ਵਾਪਸ।
ਕਿਸ ਤਰ੍ਹਾਂ ਦਾ ਦੇਖਦੇ ਹੋ ਪੂਰਾ ਤਜਰਬਾ ਆਪਾਂ ਦੇਖੀਏ, ਤੁਸੀਂ ਉੱਥੇ 2 ਸਾਲ ਲਾਏ, ਉਹ ਕਿਸ ਤਰ੍ਹਾਂ ਦਾ ਤਜਰਬਾ ਸੀਗਾ?
ਕੋਈ ਮਤਲਬ ਕਿ ਜਿਸ ਤਰ੍ਹਾਂ ਕਿ ਇਸ ਸੰਘਰਸ਼ ਦੀ ਕੋਈ ਅਲੱਗ ਤਰ੍ਹਾਂ ਦੀ ਇੱਕ ਵੱਖਰਾ ਹੀ ਇੱਕ ਤਜਰਬਾ ਸਾਨੂੰ ਦੇਖਣ ਨੂੰ ਮਿਲਿਆ, ਕਿਉਂਕਿ ਇਸ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਸੁਣਿਆ ਸੀ 47 ਚ ਤੇ ਉਸ ਤੋਂ ਪਹਿਲਾਂ 1857 ਦੀ ਕ੍ਰਾਂਤੀ, ਹੋਰ ਜਿਹੜੀਆਂ ਕ੍ਰਾਂਤੀਆਂ ਐਵੇਂ ਇਸ ਦੇਸ਼ ਦੇ ਵਿੱਚ ਕਈ ਘੱਲੂਘਾਰੇ ਹੋਏ ਸਿੱਖ ਕੌਮ ਨਾਲ ਵੀ ਜਿਹੜੇ ਆ, ਉਹ ਸੁਣੇ ਸੁਣੇ ਸੀ, ਪਰ ਉਹ ਸੁਣਨ ਤੋਂ ਬਾਅਦ ਇਦਾਂ ਲੱਗਦਾ ਸੀ ਵੀ ਉਹ ਕਿੱਦਾਂ ਦੇ ਹੋਣਗੇ ਨਾ, ਮਨ 'ਚ ਸੀ। ਬਟ ਜਦੋਂ ਇਹ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤੇ ਸਾਨੂੰ ਪਤਾ ਲੱਗਾ ਵੀ ਕਿਸਾਨੀ ਇੱਕ ਅੰਦੋਲਨ ਜਾਂ ਸੰਘਰਸ਼ ਕਿੱਦਾਂ ਦੇ ਹੁੰਦੇ ਨੇ, ਉਹਨਾਂ ਦੀ ਸ਼ੁਰੂਆਤ ਕਿੱਦਾਂ ਦੀ ਹੁੰਦੀ ਆ ਤੇ ਕਿੱਦਾਂ ਦੇ ਡਿਫਰੈਂਟ ਉਹਨਾਂ ਦਾ ਵੇ ਹੁੰਦਾ ਤੇ ਲੋਕ ਕਿਵੇਂ ਸ਼ਾਂਤਮਈ ਪਹਿਲਾਂ ਸਰਕਾਰ ਦਾ ਵਿਰੋਧ ਕਰਦੇ ਆ ਜਾਂ ਸਰਕਾਰ ਦਾ ਵਿਰੋਧ ਨਹੀਂ ਕਰਦੇ, ਸਰਕਾਰ ਕੋਲ ਆਪਣੀਆਂ ਮੰਗਾਂ ਮੰਗਦੇ ਆ।
ਅੱਛਾ, ਜਿਵੇਂ ਸਰਕਾਰ ਨੇ ਕਈ ਤਰ੍ਹਾਂ ਦੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਕਿਸਾਨਾਂ ਨੂੰ, ਕਿ ਕਿਸਾਨਾਂ ਨੂੰ ਬਦਨਾਮ ਕਰ ਰਿਹਾ, ਸਿੱਖਾਂ ਨੂੰ ਕਰ ਰਿਹਾ, ਭਾਵ ਕਿਉਂਕਿ ਪੰਜਾਬ ਦੇ ਵਿੱਚ ਮੈਜੋਰਟੀ ਸਿੱਖ ਹੈ। ਉਹ ਜਿਹੜਾ ਇੱਕ ਨਿਹੰਗ ਸਿੰਘ ਬਾਣੇ 'ਚ ਸੀ ਜਾਂ ਉਹ ਨਿਹੰਗ ਸਿੰਘ ਹੀ ਸੀਗਾ, ਉਹਨੂੰ ਮਾਰਿਆ ਗਿਆ, ਉਹ ਤੁਸੀਂ ਨੇੜੇ ਸੀ ਜਾਂ ਉਹ ਤੁਹਾਨੂੰ ਘਟਨਾ ਬਾਰੇ ਕਿੰਨੀ ਕੁ ਜਾਣਕਾਰੀ ਹੈਗੀ ਹੈ?
ਕਿਉਂਕਿ ਉਹ ਘਟਨਾ ਜਿਹੜੀ ਹੋਈ ਸੀ, ਆਪਾਂ ਉੱਥੇ ਸੀ ਉਸ ਟਾਈਮ ਵੀ, ਹਨਾ। ਜਿਵੇਂ ਰਾਤ ਨੂੰ ਘਟਨਾ ਹੋਈ, ਸਵੇਰੇ ਸਾਨੂੰ ਵੀ ਪਤਾ ਲੱਗਾ ਵੀ ਏਦਾਂ ਮਤਲਬ ਨਿਹੰਗ ਸਿੰਘਾਂ ਨੇ ਇੱਕ ਬੰਦੇ ਨੂੰ ਮਤਲਬ ਵੱਢ ਕੇ ਟੰਗਿਆ, ਹਨਾ। ਤੇ ਉਸ ਘਟਨਾ ਦੇ ਵਿੱਚ ਆਪਾਂ ਜਦੋਂ ਸਵੇਰੇ ਜਾ ਕੇ ਦੇਖਿਆ ਤੇ ਸਭ ਤੋਂ ਪਹਿਲਾਂ ਮਤਲਬ ਕਿ ਜਦੋਂ ਮੈਨੂੰ ਪਤਾ ਲੱਗਾ, ਕਿਉਂਕਿ ਸਾਨੂੰ ਖਬਰ ਛੇਤੀ ਪਤਾ ਲੱਗ ਜਾਂਦੀ ਹੁੰਦੀ ਸੀ, ਸਵੇਰੇ ਜਦੋਂ ਪਹੁੰਚੇ ਤੇ ਉਹ ਲਟਕਿਆ ਹੋਇਆ ਸੀ, ਮਤਲਬ ਕਿ ਮਾਰ ਕੇ ਟੰਗਿਆ ਹੋਇਆ ਸੀ। ਤੇ ਜਿਹੜੀ ਉੱਥੇ ਗੱਲਬਾਤ ਸਾਨੂੰ ਜਦੋਂ ਪਤਾ ਲੱਗੀ ਵੀ ਗੱਲਬਾਤ ਹੋਈ ਤੇ ਕਹਿੰਦੇ ਨਿਹੰਗ ਸਿੰਘ ਨੇ ਤਾਂ ਮਾਰਿਆ ਕਿਉਂਕਿ ਉਹ ਗੁਰੂ ਮਹਾਰਾਜ ਦੀ ਜਿਹੜੀ ਪੋਥੀਆਂ ਸੀ, ਜਿਵੇਂ ਸੂਰਜ ਪ੍ਰਕਾਸ਼ ਗ੍ਰੰਥ ਆ ਨਾ, ਹੋਰ ਇੱਕ ਦਸਮ ਗ੍ਰੰਥ ਦੀ ਪੋਥੀ ਸੀ, ਐਵੇਂ ਸੀ, ਉਹ ਪੋਥੀਆਂ ਨੂੰ ਲਿਜਾ ਰਿਹਾ ਸੀ ਉਹ, ਮਤਲਬ ਕਿ ਜਿਹੜਾ ਉਹਦਾ ਸਥਾਨ ਸੀ ਇੱਥੇ ਮੜੀਆਂ ਵਾਲਾ ਜਿਹੜਾ ਇੱਕ ਜਥਾ ਸੀ, ਮਤਲਬ ਕਿ ਨਿਹੰਗ ਸਿੰਘਾਂ ਦਾ, ਤੇ ਉਹਨਾਂ ਨੇ ਮਤਲਬ ਕਿ ਉੱਥੇ ਮਹਾਰਾਜ ਦੇ ਪ੍ਰਕਾਸ਼ ਕੀਤਾ ਹੋਇਆ ਸੀ, ਨਾਲ ਉੱਥੇ ਰੱਖੇ ਸੀ। ਉਹਦੇ ਚ ਉਹ ਬੰਦਾ 2 ਦਿਨ ਪਹਿਲਾਂ ਉਹਨਾਂ ਚ ਆਉਂਦਾ ਹੈ, ਜਿਵੇਂ ਨਿਹੰਗ ਸਿੰਘ ਬਾਣੇ ਚ ਉੱਥੇ ਬੜੇ ਲੋਕ ਏਦਾਂ ਰਲੇ ਪਹਿਲਾਂ, ਮਤਲਬ ਨਿਹੰਗ ਸਿੰਘ ਬਾਣੇ ਚ, ਕਿਉਂਕਿ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਉੱਥੇ ਰਹਿੰਦੀਆਂ ਸੀ। ਤੇ ਉਹਨਾਂ ਚ ਕਈ ਬੰਦੇ ਹੁਣ ਜਿਵੇਂ ਤੁਸੀਂ ਆਏ ਹੋ, ਮੈਂ ਵੀ ਨਿਹੰਗ ਬਣਨਾ ਚਾਹੁੰਦਾ, ਮੈਂ ਸਿੰਘ ਸਜਣਾ ਚਾਹੁੰਦਾ, ਤੇ ਉਹ ਇਵੇਂ ਬਣ ਜਾਂਦੇ ਸੀ ਵਿੱਚ।
ਐਂ ਸੀ ਕੁਛ।
ਤੇ ਉਹ ਵੀ ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ 'ਚ ਵੈਸੇ ਵੀ ਜ਼ਿਆਦਾ ਹੋਏ ਉਹ ਛਾਣਬੀਣ ਉਹ ਵੈਸੇ ਕਰਦੇ ਨਹੀਂ ਹੈਗੇ ਬੰਦੇ ਦੀ, ਤੇ ਉਹਨੂੰ ਬਸ ਉਹਨੇ ਵੀ ਬਾਣਾ ਪਾ ਲਿਆ ਉੱਥੋਂ ਹੀ, ਉੱਥੇ ਮਤਲਬ ਪੱਗ ਦਸਤਾਰ ਸਜਾ ਲਈ, 2-3 ਦਿਨ ਪਹਿਲਾਂ ਆਇਆ ਸੀ। ਕੀ ਪਤਾ ਕੀ ਸਾਜ਼ਿਸ਼ ਸੀ, ਕੀ ਸਿਸਟਮ ਸੀ ਉਹਦਾ ਤੇ ਕਿਸ ਤਰੀਕੇ ਨਾਲ ਉਹ ਉੱਥੇ ਆਇਆ ਸੀ। ਤੇ ਫਿਰ ਜਦੋਂ ਆਇਆ ਤੇ ਉਹਨੇ 2 ਦਿਨ ਬਾਅਦ ਇਹੋ ਜਿਹੀ ਹਰਕਤ ਕੀਤੀ ਤੇ ਰਾਤ ਦੇ ਸਮੇਂ ਹੋਈ। ਉਹਨੂੰ ਰਾਤ ਦੇ ਸਮੇਂ ਉਸ ਟਾਈਮ ਤੇ ਕੋਈ ਵੀ ਉੱਥੇ ਮੌਜੂਦ ਨਹੀਂ ਸੀ, ਨਾ CCTV ਲੱਗਾ ਸੀ ਕਿਤੇ ਪਾਸੇ, ਹਨਾ। ਤੇ ਬਟ ਜਿਹੜੇ ਸਿੰਘਾਂ ਨੇ ਵੀਡੀਓ ਬਣਾਈ, ਦਿਖਾਈ, ਜਿਹੜੇ ਅੱਜ ਅੰਦਰ ਵੀ ਹੈਗੇ ਨੇ, ਸਜ਼ਾ ਵੀ ਕੱਟ ਰਹੇ ਉਸ ਬੰਦੇ ਨੂੰ ਮਾਰਨ ਦੀ। ਤੇ ਉਹਨਾਂ ਨੇ ਜਸਟ ਦਿਖਾਈ, ਕਿਉਂਕਿ ਜੋ ਉਹਨਾਂ ਨੇ ਕੀਤਾ ਸੀ, ਜੇ ਉਹਨੂੰ ਮਾਰਿਆ ਹੋਵੇ, ਉਹਨਾਂ ਨੇ ਉਸ ਚੀਜ਼ ਦਾ ਪ੍ਰਵਾਨ ਵੀ ਕੀਤਾ ਵੀ ਆਪਾਂ ਮਾਰਿਆ। ਤੇ ਮਾਰਿਆ ਵੀ ਕਿਉਂ? ਕਿਉਂਕਿ ਉਹ ਪੋਥੀਆਂ ਲੈ ਗਿਆ। ਕਿਉਂਕਿ ਜੇ ਉਹਨੇ ਕਸੂਰ ਕੀਤਾ ਸੀ ਤਾਂ ਹੀ ਉਹ ਉਹਨਾਂ ਵੱਲੋਂ ਐਕਸ਼ਨ ਲਿੱਤਾ ਗਿਆ ਸੀ। ਜੇ ਉੱਦਾਂ ਕੋਈ ਬੰਦਾ ਮਾਰੂਗਾ, ਜੇ ਉੱਦਾਂ ਮਾਰੂਗਾ ਤਾਂ ਗੱਲ ਤੇ ਪਤਾ ਲੱਗੂਗੀ ਵੀ ਹਾਂ। ਤੇ ਉਹ ਜਿਹੜਾ ਵਾਕਿਆ ਹੋਇਆ ਸੀ ਤੇ ਇਦਾਂ ਦਾ ਵਾਕਿਆ ਸੀ, ਮਿਕਸਅਪ ਜਿਹਾ ਸੀ, ਤੇ ਉਹਦੇ ਚ ਇਹ ਕਲੈਰਿਟੀ ਸੀ ਵੀ ਉਹਨੇ ਪੋਥੀਆਂ ਚੱਕੀਆਂ ਤੇ ਉਹਨੂੰ ਮਾਰਤਾ। ਤੇ ਤੁਹਾਨੂੰ ਪਤਾ ਅੱਜ ਕੱਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆਮ ਹੋ ਰਹੀ ਆ, ਬਾਅਦ ਚ ਕਹਿੰਦੇ ਨੇ ਪਾਗਲ ਹੈ। ਉਹਦੇ ਬਾਰੇ ਵੀ ਇਹੀ ਕਿਹਾ ਗਿਆ ਸੀ ਵੀ ਆਹ ਤੇ ਪਾਗਲ ਸੀ ਏਦਾਂ।
ਹਰੇਕ ਪਾਗਲ ਗੁਰਦੁਆਰਾ ਸਾਹਿਬ ਜਾਂਦਾ।
ਹਾਂ।
ਮਤਲਬ ਹੋਰ
ਉਹ ਇੱਕ ਤਰੀਕਾ ਦਾ ਸਾਜ਼ਿਸ਼ ਸੀ ਜਿਹੜੀ ਉਹ ਫੇਲ ਵੀ ਹੋ ਗਈ ਤੇ ਬਾਅਦ ਚ ਕਿਉਂਕਿ ਉਹ ਧਾਰਮਿਕ ਦੰਗਾ ਬਣਾਉਣਾ ਚਾਹੁੰਦੇ ਸੀ, ਪਰ ਉਹ ਬਣੀ ਨਹੀਂ ਗੱਲ। ਚਲੋ, ਉਹ ਜਿੰਨਾ ਬੰਦਿਆਂ ਨੇ ਕੀਤਾ ਉਹਨੂੰ ਪ੍ਰਵਾਨ ਕਰ ਲਿਆ ਤੇ ਗੱਲ ਠੱਪੀ ਗਈ। ਜੋ ਨਾ ਪ੍ਰਵਾਨ ਕਰਦੇ, ਕੀ ਪਤਾ ਉੱਥੇ ਫਿਰ ਕੀ ਪਤਾ ਕੁਝ ਹੋਰ ਵੀ ਹੁੰਦਾ।
ਜਿਵੇਂ ਆਮ ਹੁਣ ਸਾਰੀ ਗੱਲਬਾਤ ਤਾਂ ਚਲੋ ਲੋਕਾਂ ਦੇ ਹੌਲੀ ਹੌਲੀ ਸਾਹਮਣੇ ਵੀ ਆਉਂਦੀ ਜਾਂ ਆ ਗਈ ਹੈ ਨਾ। ਉਹਦੇ ਜਿਵੇਂ ਹੁਣ ਦੀਪ ਸਿੱਧੂ ਦਾ ਜ਼ਿਕਰ ਆਉਂਦਾ, ਬੰਬੇ ਤੋਂ ਬੰਦਾ ਆਉਂਦਾ ਹਨਾ।
ਹਾਂਜੀ, ਹਾਂਜੀ।
ਕਿਸਾਨੀ ਸੰਘਰਸ਼ 'ਚ, ਤੇ ਉਹ ਜਥੇਬੰਦੀਆਂ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੀਡਰ ਸੀਗੇ ਹਨਾ, ਉਹ ਉਹਨਾਂ ਤੇ ਇਲਜ਼ਾਮ ਤਰਾਸ਼ੀ ਕਰਦੇ ਕਈ ਤਰ੍ਹਾਂ ਦੀ ਵੀ ਇਹ ਜੀ BJP ਨੇ ਪਲਾਂਟ ਕੀਤਾ, ਫੋਟੋਆਂ ਦਿਖਾਉਂਦੇ ਆ ਜਾਂ ਹੋਰ ਸਾਰੀਆਂ ਚੀਜ਼ਾਂ ਚੱਲੀਆਂ। ਇਹ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਦੀਪ ਸਿੱਧੂ ਬਾਰੇ ਜੇ ਆਪਾਂ ਤੁਸੀਂ ਗੱਲ ਕਰੋ ਨਾ, ਤਾਂ ਬੜਾ ਹੀ ਡੀਪਲੀ ਆਪਾਂ ਉਸ ਚੀਜ਼ ਨੂੰ, ਬੰਦੇ ਨੂੰ ਦੇਖਿਆ। ਤੇ ਸ਼ੁਰੂ ਸ਼ੁਰੂ ਚ ਉਹਨੇ ਆਪਣਾ ਇੱਕ ਜਗ੍ਹਾ ਤੇ ਉਹ ਬਹਿ ਗਿਆ ਆ ਕੇ ਨਾ, ਪਹਿਲਾਂ ਸ਼ੰਭੂ ਬੈਠਾ, ਉਹ ਸ਼ੰਭੂ ਤੋਂ ਸਟਾਰਟ ਹੋਇਆ ਸੀ। ਮੈਂ ਵੀ ਸ਼ੰਭੂ ਤੋਂ ਦੇਖਣਾ, ਪਹਿਲੀ ਵਾਰ ਸ਼ੰਭੂ ਤੋਂ ਦੇਖਿਆ ਦੀਪ ਸਿੱਧੂ ਨੂੰ। ਮੈਂ ਦੀਪ ਸਿੱਧੂ ਨੂੰ ਜਾਣਦਾ ਵੀ ਨਹੀਂ ਸੀ ਪਹਿਲੀ ਗੱਲ। ਸ਼ੰਭੂ ਤੋਂ ਮੈਂ ਦੇਖਿਆ, ਉਹ ਬੰਦਾ ਕਹਿੰਦੇ ਨੇ ਵੀ ਐਕਟਰ ਏ, ਉਹਦੀ ਫਿਲਮਾਂ ਬਾਰੇ ਵੀ ਸਾਨੂੰ ਉਦੋਂ ਹੀ ਪਤਾ ਲੱਗਾ ਸੀ, ਕਿਉਂਕਿ ਆਪਾਂ ਹਰਿਆਣੇ ਦੇ ਰਹਿਣ ਵਾਲੇ ਸੀ ਵੈਸੇ ਵੀ, ਤੇ ਨਾ ਉਹ ਵੈਸੇ ਵੀ ਨਾ ਹਾਈਲਾਈਟਡ ਨਹੀਂ ਸੀ ਹੈਗਾ। ਮਤਲਬ ਉਸ ਤਰ੍ਹਾਂ ਉਹ ਬੰਬੇ ਰਹਿੰਦਾ ਸੀ, ਬੰਬੇ ਤੋਂ ਰਹਿਣ ਵਾਲਾ ਬੰਦਾ ਸੀ। ਤੇ ਉਹ ਬੰਦਾ ਨੂੰ ਮੈਂ ਜੋ ਆਪਾਂ ਉਹਦੇ ਨਾਲ ਵਿਚਰੇ ਆ, ਆਪਾਂ ਦੇਖਿਆ, ਉਹ ਜਦੋਂ ਉਹ ਸ਼ੰਭੂ ਉੱਥੇ ਪਹੁੰਚੇ, ਦਿੱਲੀ 'ਚ ਉਹ ਰਿਹਾ, ਉਹ ਨੌਜਵਾਨਾਂ ਨੂੰ ਬੈਠ ਕੇ ਰਾਤ ਨੂੰ ਗੱਲਾਂ ਬਾਤਾਂ ਉਹਨਾਂ ਨਾਲ ਕਰਦਾ ਹੁੰਦਾ ਸੀ, ਉਹਨਾਂ ਨਾਲ ਇਤਿਹਾਸ ਦੀ ਗੱਲਾਂ ਕਰਨੀਆਂ, ਤੇ ਮੈਂ ਇੱਕ ਚੀਜ਼ ਨੋਟ ਕੀਤੀ ਵੀ ਉਹਦਾ ਜਿਹੜਾ ਲੈਵਲ ਸੀ ਨਾ, ਜਿਹੜੀ ਉਹਦੀ ਪਰਸਨੈਲਿਟੀ ਸੀ, ਬਹੁਤ ਹਾਈ ਲੈਵਲ ਦੀ ਸੀ ਉਹ ਬੰਦੇ ਦੀ। ਆਮ ਬੰਦਿਆਂ ਨਾਲੋਂ ਬਹੁਤ ਚੰਗੀ ਪਰਸਨੈਲਿਟੀ ਵਾਲਾ ਪਰਸਨ ਸੀ, ਉਹਦਾ ਸਟੈਂਡਰਡ ਵੀ ਹਾਈ ਸੀ। ਪਰ ਜਦੋਂ ਉਹ ਬੰਦਿਆਂ 'ਚ ਬਹਿ ਕੇ ਕੁੜਤੇ ਪਜਾਮੇ 'ਚ ਬਹਿਣ ਲੱਗ ਗਿਆ ਨਾ ਬਾਅਦ 'ਚ, ਮੈਨੂੰ ਫਿਰ ਬੜਾ ਅਲੱਗ ਜਿਹਾ ਲੱਗਾ ਵੀ ਹਾਂ, ਬੰਦੇ ਦੀ ਕੋਈ ਗੱਲ ਹੈਗੀ ਆ। ਤੇ ਕੋਈ ਯਾਰ ਹੀਰੋ ਹੁੰਦਾ, ਤੁਸੀਂ ਦੇਖੋ ਅੱਜ ਕਿਸੇ ਗੀਤਕਾਰ ਕੋਲ ਆ ਤੁਸੀਂ ਜਾਓ, ਉਹ ਆਮ ਬੰਦਿਆਂ 'ਚ ਬਹਿਣਾ, ਥੋੜੀ ਕਿਤੇ ਬੈਠੂਗਾ ਨਹੀਂ। ਉਹ ਦੇਖੂਗਾ ਵੀ ਚਾਰ ਬੰਦੇ ਦੇ ਆਸ-ਪਾਸ ਬੈਠੇ ਹੋਣ ਤਕੜੇ, ਉਹਦੇ ਬਾਊਂਸਰ ਬੈਠੇ ਹੋਣ, ਉਹਨਾਂ 'ਚੋਂ ਬੈਠੂਗਾ। ਪਰ ਦੀਪ ਏਦਾਂ ਦਾ ਬੰਦਾ ਸੀ ਵੀ ਆਪਾਂ ਫਿਰ ਜਦੋਂ ਸਟੱਡੀ ਕੀਤਾ ਰਹੇ ਉਹਦੇ ਨਾਲ, ਤੇ ਮੈਂ ਉਹ ਬੰਦੇ ਨੂੰ ਬਦਲਦਾ ਦੇਖਿਆ ਦਿਨੋਂ ਦਿਨ 'ਚ। ਜਿਵੇਂ ਇੱਕ ਬੱਚਾ ਜਵਾਨ ਹੁੰਦਾ ਨਾ, ਉਸੇ ਤਰ੍ਹਾਂ ਉਹ ਬੱਚਾ, ਉਹ ਵੀ ਇਸ ਸੰਘਰਸ਼ ਵਿੱਚ ਜਿੱਦਾਂ ਆਇਆ ਸੀ, ਬੱਚੇ ਤੌਰ ਤੇ ਆਇਆ ਸੀ, ਤੇ ਉਵੇਂ ਉਹ ਬੰਦਾ ਵੱਧਦਾ ਗਿਆ ਔਰ ਉਸ ਲੈਵਲ ਤੇ ਪਹੁੰਚਿਆ ਜਿੱਥੇ ਜਾ ਕੇ ਉਹ ਬੰਦੇ ਨੇ ਜੋ ਜੇਲ੍ਹ ਕੱਟੀ ਨਾ, ਉਸ ਤੋਂ ਬਾਅਦ ਉਹਦਾ ਰੰਗ ਜਾਂ ਰੂਪ ਜਾਂ ਉਹਦੇ ਗੱਲ ਖਿਆਲਾਤ ਵੀ ਬਹੁਤ ਹੀ ਚੰਗੇ, ਮਤਲਬ ਡਿਫਰੈਂਟ ਸੀ ਬੰਦੇ ਦੇ।
ਅੱਛਾ।
ਹਾਂ।
ਤੁਸੀਂ ਉੱਥੇ ਦਿੱਲੀ ਕਿਸਾਨੀ ਸੰਘਰਸ਼ ਦੇ ਵਿੱਚ ਕਿੰਨੇ ਕੁ ਵਾਰੀ ਮਿਲੇ ਦੀਪ ਸਿੱਧੂ ਨੂੰ?
ਮੈਂ ਦੋ ਚਾਰ ਵਾਰੀ ਮਿਲਿਆ ਵੈਸੇ, ਇੱਕ ਵਾਰੀ ਦੋ ਵਾਰੀ ਇੰਟਰਵਿਊ ਵੀ ਉਹਦੇ ਨਾਲ ਸਾਡੀ ਗੱਲਬਾਤ ਵੀ ਹੋਈ।
ਅੱਛਾ, ਇੰਟਰਵਿਊ ਕੀਤਾ ਤੁਸੀਂ?
ਹਾਂ, ਤੇ ਇੱਕ ਦੋ ਵਾਰੀ ਫਿਰ ਜਦੋਂ ਲਾਸਟ ਉਸ ਟਾਈਮ ਜੋ ਜੇਲ੍ਹ ਚਲਾ ਗਿਆ, ਉਸ ਟਾਈਮ ਮਿਲਣ ਦੀ ਕੋਸ਼ਿਸ਼ ਕੀਤੀ ਬਾਅਦ ਚ, ਪਰ ਉਹ ਨਹੀਂ ਮਿਲ ਸਕਿਆ, ਕਿਉਂਕਿ ਉਹਦਾ ਜਿਹੜਾ ਅੰਦੋਲਨ ਚ ਆਉਣਾ, ਤੈਨੂੰ ਪਤਾ ਕਿਸਾਨੀ ਦੇ ਜਿਹੜੇ ਆਗੂਆਂ ਸੀ, ਉਹਨਾਂ ਨੇ ਕਿਹਾ ਵੀ ਅੰਦੋਲਨ ਚ ਨਹੀਂ ਆਉਣਾ ਚਾਹੁੰਦਾ। ਤੇ ਉਹ ਬੰਦਾ ਇਹੋ ਜਿਹਾ ਸੀ, ਦੇਖੋ ਤੁਸੀਂ, ਉਹਨੇ ਕਿਤੇ ਵੀ ਆਪਣੀ ਆਕੜ ਨਹੀਂ ਦਿਖਾਈ। ਕੋਈ ਹੋਰ ਹੁੰਦਾ ਤਾਂ ਮੈਂ ਅਗਰ ਆ ਕੇ ਦਿਖਾਊਂਗਾ, ਮੇਰੇ ਪਿੱਛੇ ਨੌਜਵਾਨ ਨੇ, ਉਹ ਕੁਝ ਵੀ ਕਰ ਸਕਦਾ ਸੀ। ਉਹਨੇ ਇਹੋ ਜਿਹਾ ਕੋਈ ਵੀ ਐਕਸ਼ਨ ਨਹੀਂ ਦਿੱਤਾ, ਨਾ ਇਹੋ ਜਿਹੀ ਕੋਈ ਬਿਆਨਬਾਜ਼ੀ ਕੀਤੀ। ਉਹ ਕਦੀ ਵੀ ਦੇਖੋ ਤੁਸੀਂ ਨੋਟ ਕਰਿਓ ਉਹ ਬੰਦੇ ਦੀ, ਉਹਨੇ ਕਦੀ ਵੀ ਉਹਦੇ ਬਾਰੇ ਇੰਨਾ ਕੁਝ ਬੋਲਿਆ ਗਿਆ, ਗੱਦਾਰ ਏ, ਬੀਜੇਪੀ ਦਾ, ਆਰਐਸਐਸ ਦਾ, ਪਰ ਉਹ ਬੰਦੇ ਨੇ ਕਦੀ ਵੀ ਉਸ ਦੇ ਅਗੇਂਸਟ ਜਾਂ ਉਸ ਤੇ ਜਵਾਬ ਦੇਣ ਦੀ ਕਦੀ ਕੋਸ਼ਿਸ਼ ਨਹੀਂ ਕੀਤੀ ਉਹਨੇ।
ਦੂਸ਼ਣਬਾਜ਼ੀ ਜਿਵੇਂ ਕੀਤੀ।
ਹਾਂ, ਜਦੋਂ ਹੁਣ ਵੀ ਲਾਸਟ ਟਾਈਮ ਜਦੋਂ ਮਤਲਬ ਕਈ ਕੁਝ ਹੋਇਆ, ਜਦੋਂ ਇਹ ਗੁਰੂ ਗ੍ਰੰਥ ਸਾਹਿਬ ਬਾਰੇ ਦੀ ਕੋਈ ਗੱਲ ਚੱਲੀ ਸੀ ਉਹਨਾਂ ਦੀ, ਬੇਅਦਬੀਆਂ ਬਾਰੇ, ਤੇ ਉਹਦੇ ਚ ਵੀ ਉਹ ਦੇਖ ਲਓ ਬੰਦਾ ਪਿੱਛੇ ਹਟ ਉਹਨੂੰ ਕਹਿਣ ਲੱਗ ਗਿਆ ਵੀ ਤੂੰ ਆਗੂ ਬਣਦਾ ਵੱਡਾ, ਤੂੰ ਏਦਾਂ ਬਣਦਾ। ਉਹ ਕਹਿੰਦਾ ਭਾਈ ਮੈਂ ਤੇ ਬਈ ਸਿਰੋਂ ਮੋਨਾ ਵੀ ਹਾਂ, ਮੈਂ ਆਗੂ ਤੇ ਨਹੀਂ ਬਣਦਾ, ਪਰ ਮੈਂ ਆਪਣੀ ਕੌਮ ਵਾਸਤੇ ਦਰਦ ਜ਼ਰੂਰ ਰੱਖਦਾ। ਮਤਲਬ ਕਿ ਉਹਦੀ ਸੋਚ ਹੈ।
ਅੱਜ ਵੀ ਅੰਮ੍ਰਿਤਸਰ ਦੀ ਇੱਕ ਗੱਲ ਦੱਸ ਰਹੇ ਦੀਪ ਸਿੱਧੂ।
ਹਾਂ, ਅੰਮ੍ਰਿਤਸਰ ਦੀ ਮੈਂ ਤੁਹਾਨੂੰ ਗੱਲ ਦੱਸਾਂ, ਜਿਵੇਂ ਕਿ ਜਦੋਂ ਅੰਦੋਲਨ ਖਤਮ ਹੋਇਆ, ਉਹ ਬੰਦਾ ਅੰਦੋਲਨ 'ਚ ਤੇ ਗਿਆ ਹੀ ਨਹੀਂ ਉਸ ਤੋਂ ਬਾਅਦ, ਹਨਾ, ਨਾ ਉਹਨੂੰ ਜਾਣ ਦਿੱਤਾ ਗਿਆ ਤੇ ਨਾ ਉਹਦੇ ਤੇ ਕਈ ਦੁਸ਼ਮਣਬਾਜ਼ੀ ਹੋਈਆਂ। ਜਦੋਂ ਉਹ ਸਾਨੂੰ ਅੰਮ੍ਰਿਤਸਰ ਆਪਾਂ ਪਹੁੰਚੇ, ਇੱਕ ਫਤਿਹ ਮਾਰਚ ਜਿਹੜਾ ਕਿ ਵੱਡੇ ਕਾਫਲੇ ਦੇ ਤੌਰ ਤੇ ਜੋ ਜਿੱਤ ਪ੍ਰਾਪਤ ਜਿਹਦਾ ਵੀ ਐਲਾਨ ਹੋਇਆ, ਮੋਦੀ ਨੇ ਵਾਪਸ ਲੈ ਲਏ ਕਾਨੂੰਨ ਤੇ ਆਪਣੀ ਵਾਪਸੀ ਕੀਤੀ ਜਾਣ ਵਾਸਤੇ ਕਿਸਾਨਾਂ ਨੇ, ਤੇ ਉਹਦੇ 'ਚ ਇੱਕ ਫਤਿਹ ਮਾਰਚ ਕੱਢਿਆ ਗਿਆ ਸੀ, ਜਿਹੜੇ ਕਿ ਸਾਡੇ ਸਿੰਘਾਂ ਵੀਰਾਂ ਵੱਲੋਂ ਕੀਤਾ ਗਿਆ ਸੀ, ਨਿਹੰਗ ਸਿੰਘ ਜਥੇਬੰਦੀਆਂ ਸੀ ਸਾਰੀਆਂ ਸੀ ਉਹਦੇ 'ਚ। ਜਦੋਂ ਉਹ ਦਿੱਲੀ ਤੋਂ ਆਪਾਂ ਅੰਮ੍ਰਿਤਸਰ ਪਹੁੰਚੇ ਤੇ ਉਹ ਬੰਦਾ ਅੱਗੇ ਖੜਿਆ ਹੋਇਆ ਸੀ। ਕੋਈ ਉਹਨੂੰ ਚਾਅ ਸੀ, ਹੈ ਨਾ? ਹਾਂ।
ਤੁਹਾਨੂੰ ਮਿਲੇ ਅੰਮ੍ਰਿਤਸਰ?
ਹਾਂ, ਉਹ ਮਤਲਬ ਉਹਨੂੰ ਚਾਅ ਸੀ ਵੀ ਉਹ ਮਤਲਬ ਕਿ ਉੱਥੇ ਇੰਤਜ਼ਾਰ ਕਰ ਰਿਹਾ ਸੀ। ਜਦੋਂ ਉਹ ਫੋਟੋਆਂ ਖਿੱਚ ਰਹੇ ਸੀ ਨੌਜਵਾਨ ਸਾਰੇ, ਤੇ ਮੈਂ ਵੀ ਉੱਥੇ ਸ਼ੂਟ ਕਰ ਰਿਹਾ ਸੀ ਵੀਡੀਓ ਕੈਮਰਾ ਲੈ ਕੇ, ਕਿਉਂਕਿ ਆਪਾਂ ਤੇ ਪੱਤਰਕਾਰੀ ਕਰਨੀ, ਆਪਾਂ ਸ਼ੂਟ ਕਰ ਰਹੇ ਸੀ ਸਾਰੇ ਮੂਵਮੈਂਟ ਨੂੰ। ਤੇ ਜਿਵੇਂ ਉਹ ਦੀਪ ਸਿੱਧੂ ਸਾਈਡ ਤੇ ਨਾ ਫੋਟੋ ਖਿਚਾ ਰਿਹਾ ਸੀ, ਮੈਂ ਉਹਨੂੰ ਮੁੰਡਿਆਂ ਨੂੰ ਕਿਹਾ, ਹੈਂ, ਤੇ ਮੈਂ ਉਹ ਮੁੰਡਿਆਂ ਨੂੰ ਕਿਹਾ ਬਈ ਵੀਰ ਥੋੜਾ ਪਾਸੇ ਹੋ ਕੇ ਫੋਟੋਆਂ ਖਿਚਾ ਲਓ, ਕਿਉਂ ਦੀਪ ਸਿੱਧੂ ਨੂੰ ਸਾਰੇ ਬਹੁਤ ਮੁੰਡੇ ਨੌਜਵਾਨ ਬਹੁਤ ਪਿਆਰ ਕਰਦੇ ਸੀ ਤੇ ਉਹ ਫੋਟੋਆਂ ਖਿਚਾਉਣ ਤੇ ਬੁਰਾ ਜ਼ੋਰ ਦਿੱਤਾ। ਫਿਰ ਉਹ ਜਦੋਂ ਉਹਨੇ ਮੈਨੂੰ ਵੇਖਿਆ, ਮੈਂ ਉਹ ਚੀਜ਼ ਉਹਦੀ ਖਾਸ ਚੀਜ਼ ਨੋਟ ਕੀਤੀ ਬਈ, ਉਹ ਗੁਰਸਿੱਖ ਬੰਦੇ ਨਾਲ ਬਹੁਤ ਪਿਆਰ ਕਰਦਾ ਸੀ।
ਅੱਛਾ।
ਮੇਰੇ ਤੋਂ ਮਤਲਬ ਕਿ ਇਹ 50-60 ਮੀਟਰ ਤੇ ਸੀ, 70 ਤੇ ਐਵੇਂ ਸਾਹਮਣੇ ਪਰਾਂ ਦੂਰ ਸੀ। ਉੱਥੋਂ ਮੈਨੂੰ ਆਇਆ, ਉਹਨੇ ਮੇਰੇ ਨਾਲ ਹੱਥ ਮਿਲਾਇਆ ਤੇ ਮੇਰੇ ਨਾਲ ਗਲ ਮਿਲ ਕੇ ਫਤਿਹ ਬੁਲਾ ਕੇ ਤੇ ਗਿਆ।
ਅੱਛਾ।
ਮਤਲਬ ਕਿ ਉਹਨੇ ਮੈਨੂੰ ਐ ਨਹੀਂ ਦੇਖਿਆ ਵੀ ਕੋਈ ਖਾਸ ਬੰਦਾ ਜਾਂ ਮੈਂ ਅੰਦੋਲਨ 'ਚ ਰਿਹਾ, ਉਹਨੇ ਇਹ ਦੇਖਿਆ ਵੀ ਯਾਰ ਦਮਾਲਾ ਬੰਨਿਆ ਗੁਰਸਿੱਖ ਵੀਰ ਆ।
ਅੱਛਾ।
ਹੋਰ ਮੋਨੇ ਉਹਨੇ ਮੁੰਡੇ ਬੜੇ ਮਤਲਬ ਕਿ ਉਹਦੇ ਨਾਲ ਸੀ ਜਿਹੜੇ ਆਂਦੇ ਫੋਟੋ ਖਿਚਾ ਰਹੇ ਸੀ, ਉਹਨੂੰ ਪਿਆਰ ਕਰਨ ਵਾਲੇ ਜ਼ਿਆਦਾ ਨਾਲੋਂ ਕਿਤੇ ਜ਼ਿਆਦਾ ਸੀ ਨਾ। ਤੇ ਫਿਰ ਵੀ ਉਹ ਬੰਦਾ ਮੈਨੂੰ ਆ ਕੇ ਵੀ ਜੋ ਮਿਲਿਆ ਤੇ ਮੈਂ ਉਸ ਟਾਈਮ ਮੇਰੀ ਥੋੜੀ ਨਜ਼ਰ ਹੋਰ ਚੇਂਜ ਹੋ ਗਈ ਯਾਰ। ਮੈਂ ਕਿਹਾ ਯਾਰ ਬੰਦੇ 'ਚ ਯਾਰ ਕੀ ਗੱਲ ਹੈ ਯਾਰ, ਏਦਾਂ ਆ ਕੇ ਮਿਲਿਆ ਯਾਰ, ਹਨਾ। ਉਹਨੂੰ ਕੀ ਸੀ, ਮੈਂ ਕੈਮਰਾਮੈਨ ਆ, ਆਪਣਾ ਕੰਮ ਕਰ ਰਿਹਾ, ਉਹਨੂੰ ਕੀ ਮੇਰੇ ਨਾਲ ਫਤਿਹ ਬੁਲਾਉਣ ਦੀ ਜ਼ਰੂਰਤ ਪਈ ਆ ਕੇ ਸਪੈਸ਼ਲ ਇੰਨੀ ਦੂਰੋਂ। ਤੇ ਫਿਰ ਉਸ ਤੋਂ ਬਾਅਦ ਜਦੋਂ ਉੱਤੇ ਗਏ ਦਰਬਾਰ ਸਾਹਿਬ, ਮਹਾਰਾਜ ਦਾ ਜਿਹੜਾ ਸੁਕਾਸ਼ਨ ਕਰ ਰਹੇ ਸੀ ਉੱਥੇ, ਤੇ ਉੱਥੇ ਵੀ ਮੱਥਾ ਟੇਕ ਕੇ ਜੋ ਬਾਹਰ ਨਿਕਲਿਆ, ਮੈਂ ਉਹਨੂੰ ਕਿਹਾ, ਦੀਪ ਬਾਈ, ਏਦਾਂ ਆਵਾਜ਼ ਮਾਰੀ, ਮੈਂ ਕਿਹਾ ਦੀਪ ਬਾਈ ਯਾਰ ਇੰਟਰਵਿਊ ਦੇ ਕੇ ਜਾਈਂ ਸਾਨੂੰ।
ਅੱਛਾ।
ਕਹਿੰਦਾ ਬਾਈ ਯਾਰ ਗੱਲ ਤਾਂ ਸੁਣ, ਕਹਿੰਦਾ ਅੱਧਾ ਘੰਟਾ ਰੁਕ ਜਾ।
ਅੱਛਾ।
ਉਹਨਾਂ ਸੰਤਾਂ ਨਾਲ ਬਹੁਤ ਪਿਆਰ ਕਰਦਾ ਸੀ, ਸੰਤ ਬਾਬਾ ਜਰਨੈਲ ਸਿੰਘ ਦਾ, ਜਿਹੜਾ ਉੱਥੇ ਸਥਾਨ ਬਣਿਆ ਨਾ ਆਪਣਾ ਦਰਬਾਰ ਹਾਂ।
ਅਕਾਲ ਤਖਤ ਸਾਹਿਬ ਕੋਲੇ, ਹਾਂਜੀ।
ਉਹ ਕਹਿੰਦਾ ਮੈਂ ਇੱਥੇ ਅੱਧਾ ਘੰਟਾ ਬਹਿਣਾ ਭਾਈ।
ਅੱਛਾ।
ਹਨਾ ਵੀਰ, ਮੈਂ ਅੱਧਾ ਘੰਟੇ ਬਾਅਦ ਤੈਨੂੰ ਮਿਲੂੰਗਾ, ਤੈਨੂੰ ਮਿਲ ਕੇ ਜਾਊਂਗਾ, ਇੰਟਰਵਿਊ ਦੇ ਕੇ ਜਾਊਂਗਾ।
ਅੱਛਾ, ਇਹ ਗਈ।
ਫਿਰ ਸਾਡੇ ਕੋਲ ਵੀ ਸਮਾਂ ਨਹੀਂ ਸੀ, ਆਪਾਂ ਫਿਰ ਚਲੇ ਗਏ, ਅੱਧੇ ਘੰਟੇ ਬਾਅਦ ਆਪਾਂ ਚਲੇ ਗਏ, ਕਿਤੇ ਸਾਨੂੰ ਕੋਈ ਜ਼ਰੂਰੀ ਕੰਮ ਸੀ ਵੀ ਉਹ ਆਪਣਾ ਫਤਿਹ ਮਾਰਚ ਦੇ ਜਿਹੜੀ ਸਮਾਪਨ ਹੋਣ ਤੋਂ ਬਾਅਦ ਉਹਦੇ ਨਾਲ ਵਾਪਸ ਆਉਣਾ ਸੀ ਉਹ ਕਾਫਲੇ ਨਾਲ। ਜਿਹੜੇ ਭਾਜੀ ਹੋਰੀ ਗੁਰਦੀਪ ਹੋਰੀ ਸੀ, ਉਹ ਕਹਿ ਰਹੇ ਸੀ ਸਾਡੇ ਨਾਲ ਚੱਲੋ ਤੁਸੀਂ, ਆਪਾਂ ਉੱਥੇ ਘਰ ਪ੍ਰੋਗਰਾਮ ਰੱਖਿਆ ਤੇ ਫਿਰ ਆਪਾਂ ਦੀਪ ਸਿੱਧੂ ਨਾਲ ਮਿਲ ਨਹੀਂ ਪਾਏ ਉਸ ਤੋਂ ਬਾਅਦ।
ਅੱਛਾ, ਜਿਹੜਾ ਰੂਟ ਦਾ ਵੀ ਤੇ ਮਾਰਚ ਕੱਢਣਾ ਹੈ ਦਿੱਲੀ, ਵੀ ਜਿਹੜੀ ਉੱਥੇ ਕਿਲੇ ਵਾਲੀ ਘਟਨਾ ਵਾਪਰੀ ਜਾਂ ਹੋਇਆ, ਉਹਦੇ 'ਚ ਹੁਣ ਕਿਸਾਨ ਜਥੇਬੰਦੀਆਂ ਦੇ ਲੀਡਰ ਹੁਣ ਤੱਕ ਇਹ ਵੀਡੀਓ ਵਾਇਰਲ ਹੁੰਦੀਆਂ ਜਾਂ ਹੋਰ ਗੱਲ ਰੱਖਦੇ ਆ ਵੀ ਇਹ ਸਰਕਾਰ ਦੀ ਸ਼ਹਿ ਤੇ ਬਦਲਿਆ ਗਿਆ ਰੂਟ, ਜਾਂ ਉਹ ਰੂਟ ਬਾਰੇ ਤੁਹਾਨੂੰ ਕੀ ਹੈਗੀ ਜਾਣਕਾਰੀ, ਜਾਂ ਤੁਸੀਂ ਉੱਥੇ ਸੀ, ਕੀ ਵਾਪਰਿਆ ਸਾਰਾ ਕੁਝ?
ਹੂੰ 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 ਉਹ ਜਿਹੜਾ ਰੂਟ ਸੀ ਨਾ, ਦੇਖੋ ਰੂਟ ਤਾਂ ਕਿਸਾਨਾਂ ਜਿਹੜੇ ਜਥੇਬੰਦੀਆਂ ਸੀ ਨਾ, ਜਿਹੜੀਆਂ ਰਾਜੇਵਾਲ ਹਰੀ ਸਾਰੇ ਇਹ ਸੀ, ਇਹ ਬਈ ਪਹਿਲਾਂ ਹੀ ਬਹੁਤ ਹੀ ਜ਼ਿਆਦਾ ਮਤਲਬ ਕਿ ਇਹਨਾਂ ਨੇ ਸੈਟਿੰਗ ਵਾਲਾ ਸਿਸਟਮ ਸੀ ਇਹਨਾਂ ਦਾ ਬਈ।
ਅੱਛਾ।
ਪਹਿਲਾਂ ਰੌਲਾ ਪਾਉਂਦੇ ਰਹੇ ਦਿਨ ਰਾਤ, ਹਿੱਕ ਤੇ ਚੜ੍ਹ ਦਿਆਂਗੇ, ਪਾੜ ਦਿਆਂਗੇ, ਇਹ ਕਰ ਦਿਆਂਗੇ, ਹਨਾ।
ਹਾਂ, ਕਹਿੰਦੇ ਰਹੇ।
ਜਦੋਂ ਟਾਈਮ ਆਇਆ ਉਦੋਂ ਹਿੱਕ ਛੱਡੋ ਤੁਸੀਂ, ਲੱਤਾਂ ਕੰਬਣ ਲੱਗ ਗਈਆਂ ਇਹਨਾਂ ਦੀਆਂ। ਇਹਨਾਂ ਰਾਤ ਨੂੰ ਪਤਾ ਨਹੀਂ ਕੀ ਹੋਟਲਾਂ ਹਾਟਲਾਂ 'ਚ ਕੀ ਗੱਲਬਾਤ ਕੀਤੀ ਜਿਹੜੇ ਨਾਲ ਸਰਕਾਰਾਂ ਬੰਦਿਆਂ ਨਾਲ।
ਕਿਸਾਨ ਜਥੇਬੰਦੀਆਂ ਆਗੂ
ਹਾਂ, ਦੋ ਚਾਰ ਬੰਦੇ ਜਿਹੜੇ ਮੇਨ ਸੀ ਨਾ, ਜਿਹਨਾਂ ਦੀ ਜ਼ਿਆਦਾ ਚੱਲਦੀ ਸੀ, ਰਾਜੇਵਾਲ ਹੋ ਗਿਆ, ਇੱਕ ਦੋ ਹੋਰ ਸੀ, ਦੋ ਤਿੰਨ ਇਹਨਾਂ ਨਾਲ, ਹਨਾ।
ਰਾਜੇਵਾਲ ਵਰਗੇ।
ਇੱਕ ਹੋ ਗਿਆ, ਇੱਕ ਉਹਨਾਂ ਨਾਲ ਥੋੜਾ ਚੇਤੇ ਨਹੀਂ ਆਉਂਦਾ ਮੈਨੂੰ,
ਸਵੈਮਾਨ ਵਰਗੇ?
ਨਹੀਂ, ਉਹ ਤਾਂ ਡਾਕਟਰ, ਉਹਨਾਂ ਦਾ ਤਾਂ ਮਤਲਬ ਨਹੀਂ ਸੀ। ਜਿਹੜੇ ਜਥੇਬੰਦੀਆਂ ਸੀ। ਅੱਛਾ। ਮਤਲਬ ਤਿੰਨ ਚਾਰ ਜਥੇਬੰਦੀਆਂ ਸੀ ਜਿਹੜੀਆਂ, ਮਤਲਬ ਕਿ ਜਿਹੜੀਆਂ ਮੇਨ ਸੀ ਜ਼ਿਆਦਾਤਰ, ਮਤਲਬ ਜਿਹੜੇ ਉਹਨਾਂ ਨੇ ਕਿਤੇ ਮੀਟਿੰਗਾਂ ਮੂਟਿੰਗਾਂ ਜ਼ਰੂਰ ਕੀਤੀਆਂ ਨੇ ਵੀ ਸਰਕਾਰ।
ਉਹਨਾਂ ਨੇ ਮੀਟਿੰਗ ਕੀਤੀ? ਉਹ ਰਾਹ ਬਦਲਣ ਵਾਲਾ ਕੀ ਕਹਾਣੀ ਸੀ ਜਿਹੜੀ ਰਾਹ ਬਦਲਿਆ
ਰਾਹ ਦੇਖੋ, ਪੰਧੇਰ, ਜਿਹੜਾ ਪੰਧੇਰ ਸੀ, ਜਿਹੜਾ ਅੱਗੇ ਬੈਠਾ ਹੋਇਆ, ਸਰਵਣ ਸਿੰਘ ਪੰਧੇਰ ਜਥੇਬੰਦੀ ਸੀ, ਉਹ ਤੇ ਕਹਿੰਦੇ ਆਪਾਂ ਦਿੱਲੀ ਜਾਣਾ।
ਠੀਕ ਹੈ।
ਤੇ ਜਦ ਕਿ ਐਲਾਨ ਵੀ ਇਹੀ ਸੀ ਲਾਲ ਕਿਲੇ ਤੱਕ ਜਾਣਾ ਆਪਾਂ।
ਵੀ ਦਿੱਲੀ ਜਾਣਾ।
ਜਾਣਾ ਲਾਲ ਕਿਲੇ ਤੱਕ ਸੀ, ਅੰਦਰ ਜਾਣਾ ਉਹ ਕੋਈ ਕਿਸੇ ਦਾ ਫਾਈਨਲ ਨਹੀਂ ਸੀ ਹੈਗਾ। ਉਹ ਲਾਲ ਕਿਲੇ ਤੱਕ ਜਾਣਾ, ਮਤਲਬ ਦਿੱਲੀ ਤੱਕ ਜਾਣਾ, ਮਤਲਬ ਕਿ ਉਹਨਾਂ ਦਾ ਮੇਨ ਉਹਨਾਂ ਦਾ ਇਹੀ ਮਕਸਦ ਸੀ ਜਦੋਂ ਐਲਾਨ ਜਿਹੜਾ ਹੋਇਆ ਸੀ। ਪਰ ਜਦੋਂ ਟਾਈਮ ਆਇਆ ਉਸ ਰਾਤ, ਰਾਤ ਤੋਂ ਪਹਿਲਾਂ ਮੈਂ ਰਾਤ ਨੂੰ ਚੇਂਜ ਕਰਤਾ। ਲੋਕ ਤਾਂ ਜਦੋਂ ਘਰੋਂ ਤੁਰੇ ਸੀ, ਉਹ ਤਾਂ ਦਿੱਲੀ ਵਾਸਤੇ ਤੁਰੇ ਸੀ। ਤੁਹਾਡੀਆਂ ਜਿਹੜੀਆਂ ਆਵਾਜ਼ਾਂ ਤੁਸੀਂ ਐਲਾਨ ਕੀਤੇ ਸੀ, ਉਹ ਮਾਰੇ ਛਾਲਾਂ ਮਾਰਦੇ ਸੀ ਭਾਈ, ਇਹ ਕਰਦੇ ਆ, ਉਹ ਕਰਦੇ। ਤੇ ਉਹਦੇ ਚ ਦੀਪ ਸਿੱਧੂ, ਲੱਖੇ ਵਰਗੇ ਵੀਰ ਆ ਨਾ, ਜਿਹੜੇ ਨੌਜਵਾਨ ਸੀ ਜਾਂ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਰਾਜਾ ਰਾਜ ਸਿੰਘ ਹਰੀ, ਬਾਬਾ ਕੁਲਵਿੰਦਰ ਸਿੰਘ ਹਰੀ, ਇਹ ਰਾਤ ਨੂੰ ਸਟੇਜ ਦੇ ਉੱਤੇ ਆ ਗਏ ਹਨਾ। ਉੱਥੇ ਆਪਾਂ ਵੀ ਮੌਜੂਦ ਸੀ ਉਸ ਟਾਈਮ, ਮੈਂ ਵੀਡੀਓ ਰਿਕਾਰਡ ਵੀ ਕੀਤੀ। ਤੇ ਉੱਥੇ ਇੱਕ ਵਾਕਿਆ ਹੋਰ ਵੀ ਹੋਇਆ ਸੀ, ਬੜਾ ਮਤਲਬ ਅਲੱਗ ਤਰ੍ਹਾਂ ਦਾ ਵਾਕਿਆ ਸੀ। ਜਦੋਂ ਰਾਤ ਉਹ ਕਹਿੰਦੇ ਕੈਪਚਰ ਕਰ ਲਈ, ਸਟੇਜ ਕੈਪਚਰ ਕਰ ਲਈ, ਆਪਾਂ ਵੀ ਸੁਣਿਆ, ਸਾਨੂੰ ਆਵਾਜ਼ ਸੁਣੀ ਤੇ ਆਪਾਂ ਪਹੁੰਚੇ ਉੱਥੇ। ਤੇ ਕੈਪਚਰ ਕੁਪਚਰ ਕਿਸੇ ਨੇ ਕਰਨੀ ਸੀ ਯਾਰ, ਉਹ ਤੇ ਸਾਰੇ ਮਤਲਬ ਕਿ ਇਕੱਠੇ ਹੋਏ ਸੀ। ਉਹ ਕਹਿੰਦੇ ਸੀ ਜਥੇਬੰਦੀਆਂ ਸਾਰੀਆਂ ਜਿਹੜੀਆਂ ਜਿਨ੍ਹਾਂ ਨੇ ਐਲਾਨ ਕੀਤਾ, ਉਹ ਸਾਡੇ ਨਾਲ ਬੈਠਣ, ਪੰਜ ਮੈਂਬਰ ਆ ਜਾਣ, ਸਾਡੇ ਪੰਜ ਮੈਂਬਰ ਬਹਿ ਜਾਣਗੇ। ਉੱਥੇ ਦੀਪ ਸਿੱਧੂ ਤੇ ਹਮਲਾ ਵੀ ਹੋਇਆ ਸੀ।
ਅੱਛਾ ਜੀ।
ਹਾਂ, ਪਿੱਛੋਂ ਬੈਕ ਤੋਂ ਕਿਸੇ ਨੇ ਮਾਰਨ ਦੀ, ਮਤਲਬ ਉਹਦੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ। ਅੱਛਾ। ਹੁਣ ਕੀ ਪਤਾ ਕਿੰਨੇ ਬੰਦਾ ਭੇਜਿਆ ਸੀ। ਉਹ ਵਾਕਿਆ ਕਦੀ ਅੱਜ ਤੱਕ ਕਿਸੇ ਨੇ ਮੀਡੀਆ 'ਤੇ ਸ਼ੇਅਰ ਵੀ ਨਹੀਂ ਕੀਤਾ। ਉਹ ਦੀਪ ਸਿੱਧੂ ਦੇ ਪਿੱਛੋਂ ਮਾਰਨ ਲੱਗਾ ਸੀ ਕੁਛ ਹੁੰਦੇ ਤੇ ਉਹਨੂੰ ਫੜ ਲਿਆ ਸੀ, ਪਰ ਉਹਨਾਂ ਦਾ ਸਿੰਘ ਹੁਣ ਸਾਰੇ ਸੀ ਉੱਥੇ। ਉੱਥੇ ਦੀਪ ਸਿੱਧੂ ਜਦੋਂ ਸਟੇਜ ਤੇ ਚੜ੍ਹ ਕੇ ਬੋਲਦਾ ਨਾ, ਤੇ ਜਦੋਂ ਉੱਥੇ ਜੈਕਾਰੇ ਛੱਡੀਂਦੇ ਨੇ, ਤੇ ਦੀਪ ਸਿੱਧੂ ਨਾ ਮਤਲਬ ਕਿ 1 ਮਿੰਟ ਜੈਕਾਰਾ ਛੱਡ ਕੇ ਤੇ ਮਤਲਬ ਕਿ ਉਹਦੇ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਉਹ ਨਾ ਥੱਲੇ ਉਤਰ ਜਾਂਦਾ, ਬੋਲਿਆ ਨਹੀਂ ਜਾਂਦਾ ਉਹਦੇ ਕੋਲੋਂ। ਮਤਲਬ ਕਿ ਉਹ ਸੋਚਦਾ ਵੀ ਯਾਰ ਮੈਂ, ਮਤਲਬ ਕਿ ਉਹਨੇ ਜਦੋਂ ਥੱਲੇ ਬੈਠ ਗਿਆ ਨਾ, ਤੇ ਉਹ ਜਿਹੜੇ ਨੌਜਵਾਨ ਸੀ ਉੱਤੇ, ਸਿੰਘ ਸੀ ਜਾਂ ਬਾਬਾ ਰਾਜਾ ਰਾਜ ਸਿੰਘ, ਸਾਰੇ ਕਹਿੰਦੇ ਵੀ ਦੀਪ ਸਿੱਧੂ ਬੋਲ ਭਾਈ ਤੂੰ, ਵੀ ਬੋਲੋ ਤੁਸੀਂ। ਕਹਿੰਦਾ ਯਾਰ ਮੇਰੇ ਕੋਲ ਨਹੀਂ ਬੋਲਿਆ ਜਾਣਾ, ਕਿਉਂਕਿ ਕਹਿੰਦਾ ਮੈਂ ਇੰਨੇ ਜੋਗਾ ਨਹੀਂ ਹੈਗਾ ਕਿ ਜਿੰਨਾ ਮੈਨੂੰ ਪਿਆਰ ਲੋਕ ਦੇ ਰਹੇ ਆ ਜਾਂ ਮੇਰੀ ਰਿਸਪੈਕਟ ਕਰ ਰਹੇ ਆ। ਮੈਂ ਉਹੋ ਜਿਹਾ, ਮੇਰਾ ਨਾ ਸਰੂਪ ਆ, ਨਾ ਮੇਰੀ ਉਹ ਆ, ਮੇਰੇ ਚ ਉਹ ਕਾਬਲੀਅਤ ਆ। ਕਹਿੰਦਾ ਮੈਂ ਪਹਿਲੀ ਵਾਰ ਦੇਖਿਆ ਕਿ ਮੇਰੇ ਪੰਜਾਬ ਦੇ ਲੋਕ, ਮੇਰੇ ਨੌਜਵਾਨ ਭਾਈ ਮੈਨੂੰ ਇੰਨਾ ਪਿਆਰ ਕਰਦੇ ਆ। ਆਪਾਂ ਆਪਣੀ ਅੱਖਾਂ ਨਾਲ ਦੇਖਿਆ, ਉਹ ਜੋ ਬੈਠੇ ਹੋਏ ਮੇਰੇ ਕੋਲ ਫੋਟੋਆਂ ਵੀ ਹੋ ਸਕਦੀਆਂ, ਮੇਰੇ ਫੋਨ 'ਚ ਹੋਣ, ਕੀ ਪਤਾ। ਤੇ ਮੈਂ ਹੈਰਾਨ ਸੀ, ਦੀਪ ਸਿੱਧੂ ਦੀ ਅੱਖਾਂ 'ਚ ਅੱਥਰੂ ਸੀ। ਯਾਰ, ਮੇਰੇ ਹਿਸਾਬ ਨਾਲ ਦੇਖਿਓ ਜੇ ਯਾਰ, ਕੋਈ ਵੀ ਕਿੰਨਾ ਵੀ ਉਹ ਹੋਵੇ ਨਾ, ਅਸਲ ਦੇ ਵਿੱਚ ਉਹ ਚਲਾਕ ਚਤਰ ਬੰਦਾ ਜਿਹੜਾ ਹੁੰਦਾ ਨਾ, ਉਹ ਕਦੀ ਭਾਵੁਕ ਨਹੀਂ ਹੋਊਗਾ।
ਜੇ ਉਹ ਭਾਵੁਕ ਹੋਊਗਾ, ਸਟੇਜ ਤੇ ਅੱਥਰੂ ਸੁੱਟੂਗਾ ਜਾਣ ਕੇ। ਉਹ ਬੰਦਾ ਥੱਲੇ ਉਤਰ ਗਿਆ, ਚੁੱਪ ਕਰਕੇ ਥੱਲੇ ਅੱਖਾਂ ਥੱਲੇ ਕਰ ਲਈਆਂ ਨੇ, ਮੂੰਹ ਥੱਲੇ ਕਰ ਲਿਆ ਵੀ ਕਹਿੰਦਾ ਨਹੀਂ, ਮੈਂ ਭਾਈ ਮੈਂ ਜੋਗਾ ਨਹੀਂ ਹੈਗਾ ਵੀ ਮੈਂ ਜਿੱਥੇ ਬੈਠਾ ਵਾਂ ਤੁਹਾਡੇ ਚਰਨਾਂ 'ਚ ਆ ਬਈ, ਹਨਾ।
ਅੱਛਾ, ਜਿਹੜੀ ਉਹ ਆਪਣੇ ਕੇਸਰੀ ਨਿਸ਼ਾਨ ਸਾਹਿਬ ਝੁਲਾਉਣ ਦੀ ਗੱਲ ਆ ਗਈ।
ਹਾਂਜੀ ਹਾਂਜੀ।
ਮੰਨ ਲਓ ਉਹਦੇ ਕਿਲ੍ਹੇ ਤੇ, ਲਾਲ ਕਿਲ੍ਹੇ ਤੇ।
ਹੂੰ ਹੂੰ
ਤੇ ਉਹ ਕਹਿੰਦੇ ਵੀ ਬੀਜੇਪੀ ਨੇ ਸਾਰਾ ਕਰਾਇਆ ਉੱਥੇ।
ਉਹ ਨਹੀਂ ਹੈ ਭਾਜੀ, ਮੇਰੀ ਸੁਣੋ ਗੱਲ, ਬੀਜੇਪੀ ਝੰਡਾ ਝੁਲਾਊਗਾ, ਨਿਸ਼ਾਨ ਸਾਹਿਬ ਝੁਲਾਊਗਾ? ਜਿਹੜੀ ਆਰਐਸਐਸ ਦਾ ਸਿਸਟਮ ਹੈ ਜਿਨ੍ਹਾਂ ਦਾ ਸਾਰਾ ਹੀ।
ਆ ਕੇਂਦਰ ਦੇ ਕਬਜ਼ੇ 'ਚ ਹੀ ਲਾਲ ਕਿਲ੍ਹਾ।
ਹਾਂ, ਤੇ ਉਹ ਯਾਰ ਨਿਸ਼ਾਨ ਸਾਹਿਬ ਝੁਲਵਾਉਣਗੇ? ਮੰਨ ਲਓ ਨਿਸ਼ਾਨ ਸਾਹਿਬ ਨਾ ਝੁਲਵਾਉਂਦੇ, ਕੁਝ ਹੋਰ ਕਰਵਾ ਸਕਦੇ ਸੀ ਉਹ। ਮੰਨ ਲਓ ਉੱਥੇ ਨਿਹੰਗ ਸਿੰਘਾਂ ਦੇ ਰਸਤੇ 'ਚ ਕਈ ਝੜਪਾਂ ਵੀ ਹੋਈਆਂ, ਮੰਨ ਲਓ ਕਿਸੇ ਨਿਹੰਗ ਸਿੰਘ ਕੋਲੋਂ ਕਿਸੇ ਪੁਲਿਸ ਵਾਲੇ ਦੇ ਮਰਵਾ ਦੇ, ਆਪਣਾ ਨਿਹੰਗ ਸਿੰਘ ਕੋਈ ਬਣਾ ਕੇ ਉੱਥੇ ਮਤਲਬ ਹਮਲਾ ਕਰਾ ਸਕਦੇ, ਉਹ ਵੀ ਹੋ ਸਕਦਾ ਧਾਰਮਿਕ ਤੇ।
ਸਹੀ ਹੈ।
ਨਿਸ਼ਾਨ ਸਾਹਿਬ ਝੂਲਣਾ।
ਆ ਝੂਲਦਾ ਰਿਹਾ ਕਿਸੇ ਸਮੇਂ ਤਾਂ।
ਝੂਲਦਾ, ਅੱਜ ਵੀ ਝੂਲਦਾ, ਅੱਜ ਵੀ ਝੂਲਦਾ ਉੱਥੇ। ਤੇ ਉਹ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪੁੱਛੋ ਜੇ ਚਾਂਦਨੀ ਚੌਕ ਜਿਹਨਾਂ ਸੀਸ ਦਿੱਤਾ, ਕਿਉਂ ਝੂਲਦਾ? ਉਹਨਾਂ ਦੀ ਸੀਸ ਕਰਕੇ ਝੂਲਦਾ ਸਾਡਾ ਅੱਛਾ। ਬਾਬਾ ਬਘੇਲ ਸਿੰਘ ਕਰਕੇ ਝੂਲਦਾ, ਜੱਸਾ ਸਿੰਘ ਰਾਮਗੜ੍ਹੀਆ ਕਰਕੇ ਝੂਲਦਾ, ਉਹਨਾਂ ਜਥੇਦਾਰਾਂ ਕਰਕੇ ਝੂਲਦਾ ਸਾਡਾ ਨਿਸ਼ਾਨ ਸਾਹਿਬ। ਉਹਨੇ ਤਖਤ ਪੱਟਿਆ ਸੀ। ਉਹਨਾਂ ਚ ਇੰਨੀ ਜੁਰਅਤ ਸੀ, ਉਹਨਾਂ ਤਖਤ ਪੱਟ ਕੇ ਲਾਤਾ ਸੀ। ਜਿਨ੍ਹਾਂ ਤਖਤ ਹੀ ਪੱਟਤਾ ਲਾਲ ਕਿਲ੍ਹੇ ਦਾ, ਉਹਨਾਂ ਵਾਸਤੇ ਨਿਸ਼ਾਨ ਸਾਹਿਬ ਝੁਲਾਉਣ ਦੀ ਕੀ ਛੋਟੀ ਗੱਲ ਆ? ਉਹ ਮਤਲਬ ਕਿ ਉਹ ਤੇ ਉਹ 19 ਵਾਰੀ ਦਿੱਲੀ ਕਹਿੰਦੇ ਨੇ ਆਪਾਂ ਨਿਸ਼ਾਨ ਸਾਹਿਬ ਝੁਲਾ ਕੇ ਉਹ ਵਾਪਸ ਮੁੜੇ ਆ।
ਫਤਿਹ ਕਰੀ, ਫਤਿਹ ਕਰੀ।
ਤੇ ਬਈ ਉਹ ਤੇ ਇੱਕ ਵਿਸ਼ਾ ਬਣਦਾ ਨਹੀਂ ਸੀ। ਫਿਰ ਜਦੋਂ ਤੁਸੀਂ ਇੱਕ ਚੀਜ਼ ਦੱਸੋ, ਨਿਸ਼ਾਨ ਸਾਹਿਬ ਝੁਲਾਉਣਾ ਜ਼ੁਲਮ ਸੀ, ਫਿਰ ਕੋਰਟ ਨੇ ਬਾਅਦ ਚ ਕਿਉਂ ਕਹਿ ਦਿੱਤਾ ਸੀ ਬਈ ਇਹ ਗਲਤ ਨਹੀਂ ਹੈਗਾ? ਤੁਹਾਨੂੰ ਪਤਾ ਨਿਸ਼ਾਨ ਸਾਹਿਬ ਦਾ ਕੋਈ ਵੀ ਕੇਸ ਨਹੀਂ ਚੱਲਿਆ ਕਿਸੇ ਤੇ, ਜਦ ਕਿ ਝੂਲ ਸਕਦਾ ਉੱਥੇ ਨਿਸ਼ਾਨ ਸਾਹਿਬ। ਤੇ ਉਹ ਤੇ ਇਸ਼ੂ ਹੈ ਹੀ ਨਹੀਂ ਸੀ, ਉਹ ਇਸ਼ੂ ਬਣਾ ਦਿੱਤਾ ਦੀਪ ਸਿੱਧੂ ਨੇ। ਦੀਪ ਸਿੱਧੂ ਨੇ ਤੇ ਜੋਸ਼ ਚ, ਹੁਣ ਮੇਰੀ ਸੁਣੋ ਕੋਲ, ਉੱਥੇ 10 ਜਥੇਬੰਦੀਆਂ ਦੇ ਝੰਡੇ ਲੱਗੇ ਸੀ, ਹੋਰ ਉੱਥੇ ਹੋਰ ਸਾਰੀ ਮਤਲਬ ਮਿਕਸ ਹੀ ਲੱਗੇ ਸੀ, ਕਾਫੀ ਝੰਡੇ ਲੱਗੇ ਸੀ। ਨਿਸ਼ਾਨ ਸਾਹਿਬ ਹੀ ਕਿਉਂ ਦਿਖਿਆ? ਹੋਰ ਕਿਉਂ ਨਹੀਂ ਦਿਖਿਆ? ਤੁਸੀਂ ਫੋਟੋਆਂ, ਮੈਂ ਕਹਿੰਦਾ ਸਾਰੀ ਫੋਟੋਆਂ ਨੈਟ ਤੇ ਹੀ ਪਈਆਂ ਅੱਜ ਵੀ। ਤੁਸੀਂ ਦੇਖੋ ਨਹੀਂ ਸੀ ਉੱਥੇ ਝੰਡੇ ਨਿਸ਼ਾਨ ਸਾਹਿਬ ਦੇ, ਤਿਰੰਗੇ ਨੂੰ ਕਿਸੇ ਨੇ ਛੇੜਿਆ ਨਹੀਂ, ਜਿਹੜਾ ਉੱਤੇ ਵਾਲਾ ਤਿਰੰਗਾ ਸੀ।
ਅੱਛਾ, ਉਹ ਉਵੇਂ ਸੀਗਾ।
ਕਿਸੇ ਨੇ ਛੇੜਿਆ?
ਵੱਖਰਾ ਜਿਹੜਾ ਆਇਆ ਸੀ।
ਹਾਂ, ਉੱਥੇ ਉਹ ਉੱਤੇ ਹੀ ਹੈ, ਉਹਨੂੰ ਕਿਸੇ ਨੇ ਛੇੜਿਆ ਨਹੀਂ। ਜਦੋਂ ਮੇਨ ਝੰਡਾ ਨਹੀਂ ਛੇੜਿਆ, ਉਹ ਡੰਡਾ ਖਾਲੀ ਸੀ ਪੋਲ ਜਿਹੜਾ ਜਿਹਦੇ ਤੋਂ ਨਿਸ਼ਾਨ ਸਾਹਿਬ ਲਾਇਆ ਸੀ ਇਹਨਾਂ ਨੇ।
ਅੱਛਾ, ਉਹ ਖਾਲੀ
ਉਹ ਵੀ ਚਲੋ ਆਪਣਾ ਵੀਰ ਯੁਵਰਾਜ ਸਿੰਘ ਸੀ ਉਹਦਾ ਨਾਂ। ਤੇ ਉਹ ਵੀਰ ਨੇ ਝੁਲਾਤਾ ਸੀ ਉੱਤੇ ਜਾ ਕੇ ਚੜ੍ਹਾਤਾ, ਉਹ ਚੜ੍ਹਿਆ ਉੱਤੇ, ਜੋਸ਼ ਆ ਗਿਆ ਉਹਦੇ ਚ ਨਾ ਬਈ। ਤੇ ਉਹ ਚੰਗੀ ਗੱਲ ਹੈ, ਨਿਸ਼ਾਨ ਸਾਹਿਬ ਤੇ ਉੱਚਾ ਹੀ ਰਹਿੰਦਾ ਹਮੇਸ਼ਾ, ਆਪਾਂ ਵੀ ਮੱਥਾ ਟੇਕਦੇ ਆ। ਮੇਰੇ ਹਿਸਾਬ ਨਾਲ ਕੋਈ ਗੁਰਦੁਆਰੇ ਚ ਜਾਂਦੇ ਨੇ, ਹਿੰਦੂ ਵੀਰ ਵੀ ਜਾਂਦੇ ਨੇ, ਸਾਰੇ ਜਾਂਦੇ ਆ।
ਹਾਂ, ਉਹਦਾ ਕੋਈ ਰੌਲਾ ਨਹੀਂ। ਰੂਟ ਬਦਲਣ ਦਾ ਕੀ ਲੱਗਦਾ ਤੁਹਾਨੂੰ ਵੀ ਰੂਟ ਜਿਹੜਾ ਚੇਂਜ
ਰੂਟ ਜਿਹੜਾ ਹੋਇਆ ਸੀ, ਉਹ ਸੈਟਿੰਗਾਂ ਸੀ ਜਿਹੜੀ ਜਥੇਬੰਦੀਆਂ ਜਿਹੜੀਆਂ ਇਹ ਇਹਨਾਂ ਦੇ ਸੈਟਿੰਗ ਸਿਸਟਮ ਸੀ ਇਹਨਾਂ ਦਾ।
ਅੱਛਾ, ਕੋਈ ਵਾਰਦਾਤ ਦੇ ਵੀ ਸੀਗਾ ਕੋਈ ਅਨੁਸਾਰ?
ਹਾਂ, ਜਿੱਥੇ ਤੱਕ ਮੈਂ ਸੁਣਿਆ, ਕਹਿੰਦੇ ਜਿਹੜਾ ਰੂਟ ਇਹਨਾਂ ਦਾ ਸੀ, ਉਹ ਕਹਿੰਦੇ ਸ਼ਾਮ ਵੇਲੇ ਉੱਥੇ ਕੋਈ ਨਾ ਕੋਈ ਹਰਕਤ ਹੋਣੀ ਸੀ। ਕਿਉਂਕਿ ਪਿੱਛੇ ਜਿਹੜਾ ਲਾਈਨ ਅਪ ਸੀ ਨਾ, ਜਿਹੜੀ ਜਿੰਨਾ ਟਰੈਕਟਰ ਸੀ, ਬਹੁਤ ਲੰਬਾ ਸੀ। ਉਹ ਜਦੋਂ ਸ਼ਾਮ ਹੋ ਜਾਣੀ ਸੀ, ਹਨੇਰਾ ਹੋ ਜਾਣਾ ਸੀ, ਜਦੋਂ ਤੱਕ ਮਤਲਬ ਕਿ ਉਹ ਖਾਲੀ ਖਾਲੀ ਹੋਣਾ। ਪਿੱਛੇ ਕਹਿੰਦੇ ਉਹਦੇ ਚ ਕੋਈ ਹਰਕਤ ਕਰਨੀ ਸੀ ਤੇ ਮੁੜ ਕੇ ਉੱਥੇ ਰਾਤ ਨੂੰ ਉਦੋਂ ਹਮਲਾ ਹੋ ਜਾਂਦਾ ਤੇ ਉਹ ਕਹਿੰਦਾ ਕੰਮ ਖਰਾਬ ਹੋ ਜਾਣਾ। ਹੁਣ ਦਿੱਲੀ ਜਿਹੜੇ ਗਏ ਸੀ, ਸਾਰੇ ਵਾਪਸ ਮੁੜ ਆਏ ਸੀ।
ਆਰਾਮ ਨਾਲ ਸ਼ਾਮ ਨੂੰ ਵਾਪਸ ਮੁੜ ਆਏ। ਜਿਹੜੀ ਉਹ ਘਟਨਾ ਦੇ ਨੂੰ ਦਿਖਾਇਆ ਗਿਆ ਉੱਥੇ, ਬਸ ਉਹ ਚੀਜ਼ ਦਿਖਾਈ ਗਈ। ਉਹ ਜਿਹੜੇ ਪੁਲਿਸ ਵਾਲੇ ਤੇ ਹਮਲੇ ਨੂੰ ਕਹਿੰਦੇ ਨੇ ਨਾ, ਪੁਲਿਸ ਵਾਲਾ ਹਮਲਾ ਵੀ ਪਤਾ ਕਿੱਦਾਂ ਹੋਇਆ? ਜਦੋਂ ਪੁਲਿਸ ਵਾਲਿਆਂ ਨੇ ਹੁਣ ਉਹ ਵੀਡੀਓਗ੍ਰਾਫੀ ਉਹਦੀ ਕਈ ਜਗ੍ਹਾ ਹਨ, ਕੋਲ ਸੀਸੀਟੀਵੀ ਆਪਣੇ ਹੈਗੀ ਵੀ ਜਦੋਂ ਪੁਲਿਸ ਨੇ ਨਾ ਆਮ ਲੋਕਾਂ ਦੇ ਮਾਰੇ ਡੰਡੇ ਬਜ਼ੁਰਗਾਂ ਦੇ, ਉਦੋਂ ਨੌਜਵਾਨ ਜ਼ਿਆਦਾ ਭੜਕ ਗਏ। ਆਪਣੇ ਅੱਖਾਂ ਨਾਲ ਆਪਾਂ ਦੇਖਿਆ। ਹੁਣ ਆਪਾਂ ਵੀ ਉੱਥੇ, ਸਾਡੇ ਤੇ ਕਿਉਂ ਡੰਡਾ ਕਿਸੇ ਨੇ ਚੁੱਕਤਾ ਬਈ? ਆਪਾਂ ਵੀ ਉੱਥੇ ਖੜੇ ਸੀ ਉਸ ਟਾਈਮ ਤੇ, ਆਪਾਂ ਵੀ ਉੱਥੇ ਸੀ। ਉਹ ਸਾਡੇ ਤੇ ਕਿਉਂ ਕਿਸੇ ਨੇ ਡੰਡਾ ਮਾਰਿਆ ਬਿਨਾਂ ਗੱਲ ਤੋਂ ਬਈ, ਜਾਂ ਪੁਲਿਸ ਵਾਲਿਆਂ ਨੇ ਮਾਰਿਆ ਜਾਂ ਕਿਸੇ ਹੋਰ। ਉੱਥੇ ਯਾਰ ਭੜਕਾਹਟ ਪੈਦਾ ਕੀਤੀ ਗਈ ਸੀ ਤੇ ਉਹ ਸ਼ਰਾਰਤੀ ਤੱਤਵ ਵੀ ਛੱਡੇ ਸੀ ਥੋੜ੍ਹੇ ਜਿਹੇ, ਜਿਨ੍ਹਾਂ ਨਾਲ ਕੰਮ ਖਰਾਬ ਵੱਧ ਗਿਆ। ਲੋਕਾਂ ਨੇ ਕਿਹਾ, ਕਿਸਾਨਾਂ ਨੇ ਕਿਹਾ, ਕਿਉਂਕਿ ਕਿਸਾਨਾਂ ਦੀ ਸੰਖਿਆ ਜ਼ਿਆਦਾ ਸੀ, ਇਸ ਕਰਕੇ ਥੋੜਾ ਇੱਕ ਉੱਥੇ ਆਇਆ ਸੀ। ਜਦੋਂ ਆਪਾਂ ਗਏ ਆ ਸਾਰੇ, ਉਦੋਂ ਸਾਰਾ ਸ਼ਾਂਤ ਮਾਹੌਲ ਸੀ ਉੱਥੇ, ਉੱਥੇ ਕੋਈ ਝਗੜਾ ਨਹੀਂ ਸੀ। ਜਦੋਂ ਨਿਸ਼ਾਨ ਸਾਹਿਬ ਝੁੱਲਿਆ ਨਾ, ਉਦੋਂ ਤੱਕ ਤੇ ਕੁਝ ਵੀ ਨਹੀਂ ਸੀ ਹੈਗਾ। ਨਿਸ਼ਾਨ ਸਾਹਿਬ ਝੁੱਲਣ ਤੋਂ 15-20 ਮਿੰਟ ਬਾਅਦ, 25 ਮਿੰਟ ਬਾਅਦ ਇਹ ਹਰਕਤਾਂ ਹੋਈ ਆ ਜਿਹੜੀ ਉੱਥੇ ਇੱਕ ਦੂਜੇ ਨੂੰ ਕੁੱਟ ਮਾਰ, ਥੜਾ ਥੜ ਚੱਲ ਪਿਆ ਕੰਮ। ਤੁਹਾਨੂੰ ਪਤਾ ਪਬਲਿਕ ਜ਼ਿਆਦਾ ਹੁੰਦੀ ਆ, ਹੁਣ ਕਿਸੇ ਦਾ ਪ੍ਰਭਾਵ ਲੱਗ ਗਿਆ ਕਿਸੇ ਤੇ, ਕੋਈ ਸਹਿ ਜਾਂਦਾ, ਕੋਈ ਨਹੀਂ ਸਹਿੰਦਾ। ਹੁਣ ਪਬਲਿਕ ਜੋਸ਼ 'ਚ ਹੋਵੇ। ਹੁਣ ਯਾਰ ਤੁਸੀਂ ਦੇਖੋ ਕਿ ਦੇਸ਼ ਵਿੱਚ ਕਿੰਨੀਆਂ ਘਟਨਾਵਾਂ ਨੇ, ਜਿਹੜੀਆਂ ਘਟਨਾਵਾਂ ਤੁਸੀਂ ਗਿਣ ਕੇ ਦੇਖ ਲਓ, ਮਣੀਪੁਰ ਦੀ ਘਟਨਾ, ਹਨਾ, ਤੇ ਨੂੰਹ ਮੇਵਾਤ ਦੀਆਂ ਘਟਨਾਵਾਂ। ਪਬਲਿਕ ਕੀ ਕਰਦੀ ਯਾਰ? ਪਬਲਿਕ ਅੱਗ ਲਾ ਦਿੰਦੀ, ਸਾੜ ਦਿੰਦੀ, ਕੀ ਕੁਝ ਕਰ ਦਿੰਦੀ।
ਹਾਂ, ਥਾਣਾ ਸਾੜਦਾ ਇਹਨੂੰ।
ਤੇ ਮੇਰੀ ਸੁਣੋ ਤੁਸੀਂ, ਆਪਣੇ ਕਿਸਾਨ ਇੰਨਾ ਗਿਆ ਸੀ, ਇੰਨਾ ਕਿਸਾਨ ਸੀ, ਟਰੈਕਟਰ, ਮੈਂ ਕਹਿੰਦਾ ਇਹੋ ਜਿਹੇ ਟਰੈਕਟਰ, ਜਹਾਜ਼ਾਂ ਵਾਲੇ ਟਰੈਕਟਰ ਆਏ ਸੀ। ਇੰਨਾ ਟਰੈਕਟਰ ਸੀ। ਦੇਖੋ, ਕਿਸੇ ਨੇ ਕਿਸੇ ਅੱਗ ਲਾਈ, ਕਿਸੇ ਦੀ ਦੁਕਾਨ ਸਾੜੀ, ਕਿਸੇ ਦਾ ਮੋਟਰ, ਉਹ ਇੱਕ ਨਿਸ਼ਾਨ ਸਾਹਿਬ ਹੀ ਝੁੱਲਿਆ ਸੀ, ਬਾਕੀ ਕੁਝ ਨਹੀਂ ਹੋਇਆ ਤੇ ਭਾਈ ਕੋਈ ਵੱਡੀ ਘਟਨਾ ਨਹੀਂ ਕੋਈ ਵੀ ਹੋਈ ਸੀ। ਤੇ ਆਹ ਚੀਜ਼ਾਂ ਹੋਈਆਂ। ਤੇ ਰੂਟ ਵਾਲਾ ਸਿਸਟਮ ਤੇ ਐਵੇਂ ਹੀ ਆ, ਕਹਿ ਸਕਦੇ ਆ ਵੀ ਉਹ ਵੀ ਇੱਕ ਸੈਟਿੰਗ ਸੀ ਤੇ ਉਹ ਉਸ ਨੂੰ ਬਦਨਾਮ ਕਰਨਾ ਸੀ, ਜਿਹੜੀ ਮੂਵਮੈਂਟ ਸੀ ਕਿਸਾਨੀ। ਉਹਨੇ ਇੱਕ ਦੇਖੋ, ਕੁਝ ਬੰਦੇ ਉੱਧਰ ਨੂੰ ਹੋ ਗਏ, ਕੁਝ ਉੱਧਰ ਨੂੰ ਹੋ ਗਏ। ਉਸ ਜਦੋਂ ਡਿਵਾਈਡ ਕਰ ਲਿਆ ਇਹਨਾਂ ਨੇ, ਗਵਰਨਮੈਂਟ ਦੀ ਪਾਲਿਸੀ ਹੁੰਦੀ ਹੈ ਨਾ।
ਹਾਂ, ਵੰਡ ਕੇ।
ਡਿਵਾਈਡ ਕਰ ਦੋ। ਆ ਜਿਹੜੇ ਆਗੂ ਸੀ ਮੇਨ ਯਾਰ, ਰਾਜੇਵਾਲ ਹੋਰੀਂ ਸਾਰੇ, ਉਹ ਤੁਸੀਂ ਬਾਅਦ ਚ ਉਹਨਾਂ ਦਾ ਕੀ ਬਣਿਆ, ਤੁਸੀਂ ਦੇਖ ਹੀ ਲਿੱਤਾ। ਸਹੀ ਹੁੰਦੇ ਤੇ ਅੱਜ ਇੱਜ਼ਤ ਹੁੰਦੀ ਉਹਨਾਂ ਦੀ।
ਬਿਲਕੁਲ, ਬਿਲਕੁਲ।
ਬੇਈਮਾਨੀਆਂ ਕੀਤੀਆਂ ਨੇ, ਧੱਕੇ ਕੀਤੇ ਨੇ, ਕਿਸਾਨਾਂ ਦੀ ਰੋਜੀ ਰੋਟੀ ਤੇ ਹੱਥ ਮਾਰੀ, ਭੈਂ ਸੈਟਿੰਗਾਂ ਕੀਤੀਆਂ ਉਹਨੇ। ਪਹਿਲਾਂ ਰਾਜੇਵਾਲ ਦਾ ਪਿਛਲਾ ਰਿਕਾਰਡ ਦੇਖ ਲਓ ਤੁਸੀਂ। ਪਰ ਬੜਾ ਕੁਝ ਹੈ ਯਾਰ, ਇਹਨਾਂ ਪਿੱਛੇ ਤੁਸੀਂ ਜਾਓਗੇ ਨਾ, ਬਹੁਤ ਕੁਝ ਹੈ।
ਚਲੋ।
ਤੇ ਆਹ ਚੀਜ਼ਾਂ ਬੜੀ ਬੜੀ, ਵੈਸੇ ਤਾਂ ਬਹੁਤ ਕੁਝ ਦੇਖਣ ਨੂੰ ਮਿਲਿਆ, ਸਿੱਖਿਆ ਵੀ ਕਿਸਾਨੀ ਅੰਦੋਲਨ ਤੇ ਆਪਾਂ ਉਹ ਟਾਈਮ ਵੀ ਦੇਖਿਆ ਜਦੋਂ ਬਿਲਕੁਲ ਭਰ ਗਿਆ ਸੀ, ਤੇ ਇੱਕ ਟਾਈਮ ਉਹ ਦੇਖਿਆ ਜਿਸ ਟਾਈਮ ਬਿਲਕੁਲ ਖਾਲੀ ਵੀ ਹੋ ਗਿਆ ਸੀ। ਤੇ ਫਿਰ ਵੀ ਪਬਲਿਕ ਦੀ ਜਿਹੜੀ ਲੜਨ ਵਾਲੀ ਸੀ, ਸੰਘਰਸ਼ੀ, ਉਹ ਥੋੜੇ ਹੁੰਦੇ ਆ।
ਉਹ ਤਾਂ ਕਿਸਾਨ ਜਥੇਬੰਦੀ ਦੇ ਕੁਝ ਆਗੂ ਕਹਿੰਦੇ ਨੇ ਵੀ ਉਹ ਦੀਪ ਸਿੱਧੂ ਕਰਕੇ ਭਾਈ ਲਾਲ ਕਿਲੇ ਤੇ ਉਹ ਗਿਆ ਤੇ ਜਿਹੜੇ ਕਿਸਾਨ ਪਿੱਛੇ ਹਟ ਗਏ, ਖਾਲੀ ਹੋ ਗਿਆ।
ਹਾਂ, ਉਹ ਤੇ ਜਾਣ ਕੇ ਬਸ ਏਦਾਂ ਹੀ ਮਾਰਦੇ। ਫਿਰ ਤੁਸੀਂ ਕਾਨੂੰਨ ਕਿਵੇਂ ਵਾਪਸ ਹੋ ਗਏ ਤੁਹਾਡੇ? ਜੇ ਦੀਪ ਸਿੱਧੂ ਨੇ ਐਸਾ ਬਿਆਨ ਕਿਉਂ ਨਹੀਂ ਦਿੱਤਾ ਵੀ ਵਾਪਸ ਆ ਜਾਓ, ਛੱਡ ਦਿਓ ਉਹਨਾਂ ਦਾ ਅੰਦੋਲਨ? ਦੀਪ ਸਿੱਧੂ ਨੇ ਬਿਆਨ ਦਿੱਤਾ ਕਿਤੇ? ਦੱਸੋ ਮੈਨੂੰ। ਜੋ ਚਾਹੁੰਦਾ ਤੇ ਮੇਰੇ ਨੂੰ ਪਿਆਰ ਕਰਨ ਵਾਲੇ ਲੋਕ ਛੱਡ ਦਿਓ ਅੰਦੋਲਨ, ਉਹਨੇ ਤੇ ਇੱਕ ਵਾਰੀ ਬਿਆਨ ਨਹੀਂ ਦਿੱਤਾ। ਤੁਸੀਂ ਉਹਨੂੰ ਗੱਦਾਰ ਵੀ ਕਿਹਾ, ਤੁਸੀਂ ਆਰਐਸਐਸ ਦਾ ਵੀ ਕਿਹਾ, ਬੀਜੇਪੀ ਦਾ ਕਿਹਾ, ਉਹਨੇ ਇੱਕ ਵਾਰੀ ਬਿਆਨ ਦਿੱਤਾ ਕਦੀ ਕਿਸਾਨੀ ਅੰਦੋਲਨ ਦੇ ਖਿਲਾਫ ਜਾਂ ਕਿਸੇ ਜਥੇਬੰਦੀ ਦੇ ਖਿਲਾਫ ਦਿੱਤਾ ਹੋਇਆ ਬਿਆਨ? ਉਹਦਾ ਕੋਈ ਵੀ ਵੀਡੀਓ ਕੱਢ ਕੇ ਦਿਖਾ ਦੇ।
ਯਾਰ, ਉਹ ਪੜ੍ਹਿਆ ਲਿਖਿਆ ਬੰਦਾ ਸੀ, ਇੰਨਾ ਅਨਪੜ੍ਹ ਥੋੜ੍ਹੀ ਸੀ। ਉਹਨੂੰ ਅਕਲ ਸੀ ਬੋਲਣ ਦੀ। ਤੁਸੀਂ ਦੱਸੋ ਉਹਦੀ ਕੋਈ ਵੀ ਇਹੋ ਜਿਹੀ ਆਹ ਜਿਹੜੀਆਂ ਵੀਡੀਓਜ਼ ਹੁੰਦੀਆਂ ਵਾਇਰਲ ਕਰਦੇ ਆ ਵੀ ਓਦਾਂ ਉਹ ਮਤਲਬ ਕਿ ਦੇਖੋ ਉਹਦੇ ਕਰੈਕਟਰ ਤੇ, ਜਿਹੜੇ ਕਿਰਦਾਰ ਤੇ ਉਂਗਲ ਚੁੱਕਦੇ ਆ, ਉਹ ਤੇ ਭਾਈ ਜਿਹਨੂੰ ਬਦਨਾਮ ਕਰਨਾ ਨਾ, ਉਹਦੇ ਕੋਲ ਉਹਦਾ ਰਸਤਾ ਇੱਕ ਹੀ ਹੁੰਦਾ ਹਰ ਬੰਦੇ ਕੋਲ। ਜਿਵੇਂ ਅੱਜ ਅੰਮ੍ਰਿਤਪਾਲ ਦਾ ਤੁਸੀਂ ਦੇਖ ਲਓ। ਉਹ ਭਾਬੀ ਕੰਚਨ ਕੁਮਾਰੀ ਨੂੰ ਮਾਰਨ ਦਾ, ਬਾਅਦ ਚ ਉਹਦੇ ਨਾਲ ਆਪਣੇ ਬਲਾਤਕਾਰ ਹੋਇਆ, ਫਿਰ ਕਹਿੰਦੇ ਬਲਾਤਕਾਰ ਨਹੀਂ ਸਾਬਤ ਹੋਇਆ, ਫਿਰ ਕਹਿੰਦੇ ਨਹੀਂ, ਉਹਦੇ ਘਰ ਜਾਂਦਾ ਰਿਹਾ। ਕੀ ਪਤਾ ਜਾਂਦਾ ਹੋਵੇ ਤੇ ਸਮਝਾਉਂਦਾ ਹੋਵੇ, ਜੇ ਗਿਆ ਵੀ ਹੋਵੇਗਾ। ਜੇ ਮੰਨ ਲਓ ਆਪਾਂ ਇਹ ਲੋਕੀ ਨਾ ਸੋਚਦੇ ਨਹੀਂ, ਸਮਝਦੇ ਨਹੀਂ। ਲੋਕਾਂ ਨੂੰ ਇੱਕ ਚੀਜ਼ ਐਂਗਲ ਦਿਖਦਾ ਵੀ ਹਾਂ, ਇਹ ਬੰਦਾ ਗਲਤ ਹੈ ਤੇ ਗਲਤ ਹੈ, ਬਸ ਦੇਖਣਾ ਇਸ ਐਂਗਲ ਨਾਲ ਹੈ। ਦੀਪ ਸਿੱਧੂ ਬਾਰੇ ਵੀ ਇਦਾਂ ਹੀ ਹੋਇਆ। ਉਹਨੂੰ ਐਂਗਲ ਇੱਕ ਹੀ ਵਰਤਿਆ, ਜਿਨ੍ਹਾਂ ਲੋਕਾਂ ਨੇ ਉਹਨਾਂ ਤੋਂ ਨਫ਼ਰਤ ਕਰਦੇ ਸੀ ਨਾ, ਉਹਨੂੰ ਇੱਕ ਹੀ ਐਂਗਲ ਵਰਤਿਆ ਉਹਦੇ ਖਿਲਾਫ। ਉਹਦੀ ਕਿਸੇ ਵੀ ਸਪੀਚ ਦੇ, ਕਿਸੇ ਵੀ ਉਹਨੇ ਜਿੰਨੀਆਂ ਵੀ ਇੰਟਰਵਿਊਜ਼ ਦਿੱਤੀਆਂ ਨੇ, ਤੁਸੀਂ ਉਹਦੀ ਨੋਟ ਕਰਕੇ ਦੇਖੋ, ਬੰਦਾ ਕਿਤੇ ਵੀ ਗੱਲ ਮਾੜੀ ਨਹੀਂ ਕਰਦਾ ਸੀ, ਪੰਜਾਬ ਦੇ ਖਿਲਾਫ ਨਹੀਂ ਕਰਦਾ ਸੀ। ਯਾਰ, ਉਹਨੂੰ ਕੀ ਲੋੜ ਪਈ ਸੀ ਪੋਰਸ਼ ਵਾਲੀ ਜ਼ਿੰਦਗੀ, ਐਡੀ ਅਮੀਰੀ, ਕਰੋੜਾਂ ਰੁਪਏ ਦੀ ਫੀਸ ਸੀ ਉੱਥੇ, ਐਡਾ ਵੱਡਾ ਵਕੀਲ ਸੀ, ਪੜ੍ਹਿਆ ਲਿਖਿਆ ਵਕੀਲ ਸੀ, ਉਹਨੂੰ ਕਾਨੂੰਨ ਪਤਾ ਸੀ। ਉਹਨੇ ਕਿਸੇ ਕੋਲ ਵਿਕਣਾ ਸੀ ਜਾ ਕੇ? ਬੀਜੇਪੀ ਕੋਲ ਵਿਕਣਾ ਸੀ ਜਾਂ ਉਹਨੇ ਸੰਨੀ ਦਿਓਲ ਹੋਰੀਂ ਛੱਡਤੇ ਯਾਰ, ਆਪਣੇ ਭੈਣ ਭਰਾ ਛੱਡਤੇ। ਇਹ ਕੌਣ ਛੱਡਦਾ ਯਾਰ, ਅਮੀਰ ਬੰਦਾ ਆਪਣਾ ਭੈਣ ਭਰਾ ਨੂੰ ਛੱਡਦਾ ਕੋਈ? ਯਾਰ, ਉਹਨੇ ਆਪਣਾ ਪਰਿਵਾਰ ਛੱਡਤਾ, ਆਪਣੀ ਜ਼ਿੰਦਗੀ ਛੱਡਤੀ, ਉਹ ਚਲਾ ਵੀ ਗਿਆ ਭੈਣ ਚੋ, ਫਿਰ ਵੀ ਲੋਕੀ ਉਹਨਾਂ ਪਿੱਛੇ ਭੱਜੇ ਫਿਰਦੇ ਆ ਅੱਜ ਵੀ। ਤੇ ਬੜਾ ਕੁਝ ਹੈ ਤੇ ਸੋਚਣ ਵਾਲੀ। ਦੀਪ ਸਿੱਧੂ ਦੇ ਕਿਰਦਾਰ ਤੇ ਬੜਾ ਉਂਗਲ ਉਂਗਲ ਚੱਕੀ, ਪਰ ਜੋ ਬੰਦਾ ਹੈ ਸੀ ਉਹ ਅੱਜ ਜਿੰਨਾ ਵਾਸਤੇ ਹੈ, ਉਹ ਉਹਨਾਂ ਵਾਸਤੇ ਅੱਜ ਵੀ ਹੈਗਾ ਤੇ ਉਹਨੂੰ ਪਿਆਰ ਕਰਨ ਵਾਲੇ ਲੋਕ ਅੱਜ ਵੀ ਜਿਉਂਦਾ ਨੇ। ਦਿਲਾਂ 'ਚ ਨਹੀਂ ਕੱਢਿਆ ਜਾ ਸਕਦਾ, ਜਿਨ੍ਹਾਂ ਦਿਲਾਂ 'ਚ ਉਹ ਰਹਿੰਦਾ ਬੰਦਾ। ਕਿਉਂ ਰਹਿੰਦਾ? ਉਹਦੀ ਗੱਲਬਾਤ ਸੀ ਉਹਦੀ।
ਠੀਕ ਹੈ ਜੀ।
ਕਿਰਦਾਰ ਸੀ ਉਹ ਬੰਦੇ ਦਾ। ਬਾਕੀ ਯਾਰ, ਕਿਸੇ ਦੀ ਪਰਸਨਲ ਲਾਈਫ ਕੁਝ ਵੀ ਹੋ ਸਕਦੀ ਆ, ਜ਼ਿੰਦਗੀ, ਜੀਵਨ। ਹੁਣ ਮੇਰੀ ਸੁਣੋ ਗੱਲ, ਅੰਮ੍ਰਿਤਪਾਲ ਪਹਿਲਾਂ ਮੁਸਲਮਾਨ ਸੀ ਵੀਰ, ਹਨਾ ਸਾਡਾ?
ਹਾਂ, ਮਹਿਰੋਂ ਸਾਹਿਬ।
ਹੁਣ ਮਹਿਰੋਂ ਸਾਹਿਬ ਹੋਰ ਅੰਮ੍ਰਿਤ ਛਕ ਕੇ ਗੁਰੂ ਵਾਲਾ ਸਿੰਘ ਸਜ ਗਿਆ। ਹੁਣ ਕਈ ਉਹਦੇ ਤੇ ਇਹ ਕੋਈ, ਇਹ ਤਾਂ ਮੁਸਲਮਾਨ ਆ, ਇਹ ਹੈ ਉਹ। ਯਾਰ, ਤੁਸੀਂ ਪਿਛਲੀ ਜ਼ਿੰਦਗੀ, ਹੁਣ ਅੰਮ੍ਰਿਤਪਾਲ ਮਹਿਰੋਂ ਦੀ ਜਗ੍ਹਾ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇੱਕ ਟਿੰਡਰ ਤੇ ਜਿਹੜੀ ਇੱਕ ਚੈਟ।
ਚੈਟ ਕਹੀ ਜਾਂਦੇ ਆ।
ਯਾਰ, ਤੁਸੀਂ ਮੇਰੀ ਸੁਣੋ ਗੱਲ, ਇੱਕ ਬੰਦਾ ਕਿਸ ਟਾਈਮ ਮੋਨਾ ਸੀ, ਉਹਨੇ ਕੀ ਪਤਾ ਨਸ਼ੇ ਵੀ ਕੀਤੇ ਹੋਣ, ਕੀ ਪਤਾ ਆਪਣੇ ਹਰ ਚੀਜ਼ ਹੁੰਦੀ ਹੈ, ਬੰਦਾ ਇੱਕ ਲਾਈਨ ਹੁੰਦੀ ਹੈ, ਜਦੋਂ ਬੰਦਾ ਗੁਰਸਿੱਖ ਸੱਜ ਜਾਂਦਾ। ਹੁਣ ਆਪਾਂ ਪਹਿਲਾਂ ਆਪਣਾ ਜੀਵਨ ਆਪਾਂ ਮੋਨੇ ਸੀ, ਆਪਣਾ ਗੁਰਸਿੱਖ ਸੱਜ ਗਏ ਆ ਅੱਜ। ਹੁਣ ਮੇਰੀ ਕੋਈ ਪਿਛਲੀ ਲਾਈਫ ਨੂੰ ਆ ਕੇ ਕੋਈ ਕਹੀ ਜਾਏ, "ਯਾਰ, ਤੂੰ ਤਾਂ ਏਦਾਂ ਸੀ," ਮੈਂ ਉਹਨੂੰ ਥੋੜ੍ਹੀ ਲੈ ਕੇ ਚੱਲ ਰਿਹਾ। ਵੀ ਤੁਸੀਂ ਅੱਜ ਦਾ ਜੀਵਨ ਦੇਖੋ ਨਾ ਮੈਨੂੰ, ਅੱਜ ਮੈਂ ਕੀ ਆ, ਮੇਰਾ ਸਰੂਪ ਕੀ, ਮੇਰੇ ਕੰਮ ਕੀ ਨੇ, ਮੈਂ ਕਰਦਾ ਕੀ ਪਿਆ। ਉਹ ਚੀਜ਼ ਲੋਕੀ ਨਹੀਂ ਨੋਟ ਕਰਦੇ। ਉਹ ਲੋਕੀ ਇੱਕ ਦੂਜੇ ਤੇ ਬਸ ਦੁਸ਼ਮਣਬਾਜ਼ੀ, ਤੂੰ ਪਿੱਛੇ ਕੀ ਸੀ। ਹੁਣ ਤੁਹਾਡਾ ਜੀਵਨ ਵੀ ਪਤਾ ਪਿੱਛੋਂ ਕੀ ਹੋਵੇ। ਅੱਜ ਤੁਸੀਂ ਗੁਰਸਿੱਖ ਹੋ, ਤੁਸੀਂ ਆਪਣੇ ਗ੍ਰਹਿਸਤੀ ਜੀਵਨ ਵਾਲੇ ਹੋ, ਪਰ ਪਿਛਲੀ ਲਾਈਫ ਨੂੰ ਲੈ ਕੇ ਕੁਛ ਤੇ ਲਾਂਛਨ ਚੱਕਣਾ ਮੈਨੂੰ ਲੱਗਦਾ ਗਲਤ ਹੈ। ਉਹਦੇ ਟਿੰਡਰ ਦੀ ਹੁਣ ਐਪ ਕੱਢ ਕੇ ਲਿਆਏ ਨੇ ਅੰਮ੍ਰਿਤਪਾਲ ਦੀ ਵੀ। ਤਾਂ ਹੁਣ ਥੋੜ੍ਹੇ ਦਿਨ ਤੱਕ ਕੀ ਪਤਾ ਅੰਮ੍ਰਿਤਪਾਲ ਮਹਿਰੋਂ ਦਾ ਵੀ ਪਿਛਲਾ ਉਹ ਚੁੱਕ ਲਿਆਉਣ ਕੋਈ। ਤੇ ਆਹ ਚੀਜ਼ਾਂ ਨੇ ਵੀ ਬਦਨਾਮ ਕਰਨ ਵਾਸਤੇ ਇੱਕ ਸਭ ਤੋਂ ਵੱਡੀ ਪਾਲਿਸੀ ਹਮੇਸ਼ਾ ਰਹੀ ਹੈ, ਇਹ ਇਤਿਹਾਸ ਦੇ ਵਿੱਚ ਪਹਿਲਾਂ ਵੀ ਰਹੀ ਹੈ ਕਿ ਔਰਤ ਦਾ ਵਰਤੋਂ ਕੀਤੀ ਜਾਂਦੀ ਹੈ ਬਾਈ, ਔਰਤ ਦੀ ਪੱਕਾ ਵਰਤੋਂ ਕੀਤੀ ਜਾਂਦੀ ਹੈ ਔਰ ਇੱਕ ਸਭ ਤੋਂ ਵੱਡਾ ਹਥਿਆਰ ਹੈ।
ਚਲੋ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲਬਾਤ ਕਰ ਰਹੇ ਸੀਗੇ ਜੰਗਵੀਰ ਸਿੰਘ ਨਾਲ, ਜਿਨ੍ਹਾਂ ਨੇ ਦਿੱਲੀ ਸੰਘਰਸ਼ ਦੇ ਵਿੱਚ ਸਮਾਂ ਬਿਤਾਇਆ ਤੇ ਇਹਨਾਂ ਨੇ ਜਿਹੜੀਆਂ ਸਾਰੀਆਂ ਘਟਨਾਵਾਂ ਹੈਗੀਆਂ ਉਹਨੂੰ ਨੇੜਿਓਂ ਦੇਖਿਆ ਤੇ ਦੀਪ ਸਿੱਧੂ ਦਾ ਕਿਸ ਤਰ੍ਹਾਂ ਦਾ ਕਰੈਕਟਰ ਸੀ, ਕਿਸਾਨ ਜਥੇਬੰਦੀਆਂ ਦਾ ਕਿਸ ਤਰ੍ਹਾਂ ਦਾ ਵਰਤਾਓ ਸੀਗਾ, ਉਹ ਸਾਰੀ ਗੱਲਬਾਤ ਅਸੀਂ ਕੀਤੀ ਹੈ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।